ਥੱਲੇ ਹੋ ਜਾ, ਥੱਲੇ ਹੋ ਜਾ। ਆ ਮੇਰੀ ਖਾਲਾ ਖਾਲਾ, ਇੱਧਰਲੇ ਪਾਸੇ ਜਾੜ ਕਣੀ ਦੀ ਫੱਕਾ ਮਾਰੀ ਆ। ਬਹੁਤ ਵਧੀਆ ਚੀਜ਼ ਆ, ਇਹਨੂੰ ਤਾਂ ਬਾਦਲ ਵਰਗੇ, ਕੈਪਟਨ ਵਰਗੇ ਸਾਰੇ ਖਾਂਦੇ ਨੇ।
ਚੱਲ ਇਹ ਮੈਂ ਖਾਣੀ ਆ, ਤੂੰ ਚਾਚੇ ਨੂੰ ਲਿਆ ਬੁਲਾ ਕੇ।
ਕੋਈ ਨਾ, ਚਾਚੂ ਨੂੰ ਤਾਂ ਮੈਂ ਲੈ ਆਉਣਾ। ਖਾ ਲਾ ਖਾ ਲਾ।
ਆ ਖਾਦਾ।
ਹਾਂ।
ਉਹ ਮੇਰੇ ਸਾਲ ਕਿਹਦੇ ਸੁੱਖਾ ਇਹ।
ਵੀ ਉਹ ਦੇਖ ਕਿੰਨੀਆਂ ਮੱਝਾਂ ਤੁਰੀਆਂ ਆਂਦੀਆਂ।
ਆ ਕਿਹਦਾ ਜਾਂਦਾ ਪੁਰਜਾ ਓਏ? ਉਹ ਤੁਹਾਡੀ ਭੈਣ ਦਾ ਚਾਚੇ ਦਾ ਪੁਰਜਾ ਕਿਵੇਂ ਰੋਲੀ ਆ ਓਏ ਮੇਰੇ ਸਾਲੇ ਨੇ, ਕੋਜ ਵਰਗੀ ਤੀਵੀਂ ਦੇਖ ਲਾ। ਸਤਿ ਸ੍ਰੀ ਅਕਾਲ ਚਾਚੀ। ਮੇਰੇ ਜੀ ਕਾਰਬਨ ਡਾਈਆਕਸਾਈਡ ਲਾਓ ਜੀ ਮੇਰੇ, ਮੈਨੂੰ ਸਾਹ ਨਹੀਂ ਆਉਂਦਾ ਜੀ।
ਓਏ ਅੱਗੇ ਬੜੀ ਹੁੰਦੀ ਆ
ਹਾਂ ਜੀ, ਜਿਹੜਾ ਕੁਝ ਹੁੰਦਾ ਮੇਰੇ ਲਾਓ ਜੀ।
ਜੀਭ ਕੱਢ ਓਏ।
ਹਾਂ।
ਬਸ ਬੰਦ ਕਰ। ਕਿਉਂ ਲੱਛਣ ਫੜੇ ਨੇ ਓਏ? ਲਾ ਲਿਆ ਕਰ ਪੂਰਾ ਸਾਲ ਕਿਸੇ ਨਾਲ।
ਓ ਯਾਰ ਡਾਕਟਰਾਂ ਤੂੰ ਨਾਲ ਹੀ ਲਾ ਦੇ ਮੇਰੇ।
ਨਾਲੀ ਐਂ ਹੀ ਲਾਦਾ, ਜੇ ਕੁਝ ਖਾਦਾ ਪੀਤਾ ਹੋਵੇ ਫੇਰ ਹੀ ਨਾਲੀ ਲਾਵਾਂ। ਹੁਣ ਸੁੱਕੇ ਬੰਦੇ ਚੋਂ ਕੀ ਕੱਢਾਂ ਦੱਸ?
ਓ ਯਾਰ ਮੈਨੂੰ ਲੱਗਦਾ ਤੂੰ ਸੀਰੀਅਸ ਨਹੀਂ ਲੈਂਦਾ ਮੈਨੂੰ।
ਉਹ ਸੀਰੀਅਸ ਸਵਾਲ ਲਵਾਂ? 2 ਸਾਲਾਂ ਚ ਪੰਜਵੀਂ ਵਾਰੀ ਆ ਗਿਆ ਤੂੰ ਮੇਰੇ ਕੋਲੇ, ਨਾ ਖਾਵੇਂ ਨਾ ਕੁਛ ਪੀਵੇਂ।
ਓ ਯਾਰ ਤੂੰ ਲਾ ਦੇ, ਚੇਪੀ ਜੀ ਲਾ ਦੇ ਮੇਰੇ।
ਓਏ ਕਿਵੇਂ ਲਾਦਾ? ਇੰਨੇ ਵਾਰੀ ਤਾਂ ਕੋਈ ਸਕੰਜ ਵੀ ਨਹੀਂ ਪੀਂਦਾ ਜਿੰਨੇ ਵਾਰੀ ਤੂੰ ਸਪਰੇਅ ਪੀ ਕੇ ਆ ਗਿਆ।
ਓ ਯਾਰ ਜਿੰਨੀ ਗੱਲ ਮੈਂ ਡਾਕਟਰਾਂ ਕਹਿਣਾ ਯਾਰ ਤੂੰ ਨਹੀਂ ਮੰਨ ਲਿਆ ਕਰ ਯਾਰ। ਤੈਨੂੰ ਮੈਂ ਪੈਂਤਰਾ ਦਿਖਾਊਂਗਾ ਤਾਂ ਹੁਣ ਆ ਜਾਣਗੇ, ਤੈਨੂੰ ਮੈਂ ਦੱਸਾਂ ਗੱਲ।
ਓਏ ਨਾ ਯਾਰ, ਗਲਤ ਕੰਮ ਨਹੀਂ ਮੈਂ ਕਰਦਾ।
ਕਿਉਂ?
ਓਏ ਉਹਦੇ ਘਰ ਵਾਲੀ ਪੜ੍ਹੀ ਲਿਖੀ ਐ, ਜੇ ਚੱਕ ਕੇ ਤੈਨੂੰ ਸੁਨਾਮ ਲੈ ਗਈ ਸਰਕਾਰੀ 'ਚ ਫੇਰ ਤੂੰ ਮੇਰਾ ਵੀ ਲਾਇਸੈਂਸ ਕੈਂਸਲ ਕਰਾਏਗਾ।
ਓਏ ਓ ਯਾਰ, ਉਹ ਮੇਰੀ ਤਾਂ ਸੁਣ ਲੈ, ਕਿਹੜਾ ਪੜ੍ਹੀ ਲਿਖੀ ਆ ਉਹ?
ਉਹ ਨਾ ਯਾਰ, ਮੈਂ ਨਹੀਂ ਲਾਉਂਦਾ।
ਸੂਟ ਹੀ ਵਧੀਆ ਪਾਉਂਦੀ ਆ, 8000 ਦਾ ਸੂਟ ਪਾਉਂਦੀ ਆ, ਸਟੈਨੋ ਜੀ ਲੱਗਦੀ ਆ ਉਹ ਤਾਂ, ਲਾਉਂਦੀ ਤਾਂ ਗੂਠੇ ਹੀ ਆ ਉਹ ਯਾਰ।
ਅੱਛਾ।
ਹੋਰ।
ਉਹ ਨਾ ਯਾਰ, ਮੇਰਾ ਦਿਲ ਜਾ ਨਹੀਂ ਮੰਨਦਾ ਫਿਰ ਵੀ।
ਉਹ ਯਾਰ ਦਿਲ ਨੂੰ ਕੀ ਆ ਯਾਰ, ਤੂੰ ਤਾਂ ਸ਼ੁਕਰ ਮਨਾ ਵੀ ਗਾਹਕ ਆਇਆ ਤੇਰੇ ਲਵੇ ਯਾਰ। ਤੂੰ ਲਾ ਦੇ ਬਾਈ ਬਣ ਕੇ, ਨਾਲ ਹੀ ਲਾ ਦੇ ਮੇਰੇ ਡਾਕਟਰ, ਐ ਨਾ ਕਰ ਬਾਈ ਬਣ ਕੇ ਓਏ।
ਉਹ ਲਾ ਦੇ।
ਜਿਹੜੇ 4 ਰੁਪਏ ਬਣਨਗੇ ਤੇਰੇ ਆਪਦਾ ਲਿਖ ਲਈ, ਮੈਂ ਕਿਹੜਾ ਦੱਬਣ ਜਾਣਾ ਤੇਰੇ ਪੈਸੇ। ਲਾ ਦੇ, ਆ ਜਾ।
ਕਰਾ ਦਾ ਬੂਟਾ, ਤੂੰ ਪਾ ਪੀ ਰਿਹਾ ਮੈਥੋਂ।
ਉਹ ਯਾਰ ਪਾਪ ਨੂੰ ਮੈਂ ਭਰੂਣ ਹੱਤਿਆ ਕਰਾਉਣਾ ਡਾਕਟਰਾਂ ਦੇ ਇੱਥੋਂ? ਨਾਲ ਹੀ ਲਵਾਈ ਆ, ਕਿੱਡੀ ਕੁ ਗੱਲ ਹੈ। ਮੈਂ ਤੂੰ ਆਰਾਮ ਨਾਲ ਬਹਿ ਜਾ ਹੁਣ। ਹੁਣ ਦੇਖੀ ਪੈਂਤਰਾ ਦਿਖਾਉਂਦਾ ਮੇਰੇ ਸਾਲ ਦਾ ਬਾਲੀ ਮੋਕ ਮਾਰਦਾ ਗਾ ਜੱਟ ਜਾ।
ਓਏ ਉਹਨੇ ਤੈਨੂੰ ਕੁਛ ਨਹੀਂ ਦੇਣਾ, ਬਹੁਤ ਖੜਿਆ ਹੋਇਆ ਉਹ।
ਓਏ ਮੈਂ ਜਾਣਦਾ ਗਾ, ਬਥੇਰਾ ਮੂਤ ਦਾ ਉਹ, ਉਹਦਾ ਬਾਲਾ ਡਰੁਕਲਾ ਹੈ।
ਆਉਂਦਾ ਹੋਊਗਾ ਹੁਣ।
ਨਾ ਨਾ, ਹਜੇ ਕਿੱਥੇ ਆ ਜਾਣਗੇ। ਭਗਵੰਤ ਮਾਨ ਦੀ ਸਰਕਾਰ ਜੀ ਕਰੂ ਡਾਕਟਰਾਂ ਕੁਛ ਹੈ?
ਓਏ ਆਪਣੇ ਵਾਸਤੇ ਸਾਰੀਆਂ ਇੱਕੋ ਹੀ ਨੇ, ਕੋਈ ਨਹੀਂ ਕੁਛ ਕਰਦੇ।
ਮੈਨੂੰ ਨਹੀਂ ਲੱਗਦਾ, 3 ਮਹੀਨੇ ਟਪਾਤੇ। ਦੇਖੀ ਮਾੜਾ ਜਿਹਾ, ਆਉਂਦੇ ਤਾਂ ਨਹੀਂ ਹੈਗੇ।
ਆ ਗਿਆ ਪਿਆ।
ਖੜ ਜਾ ਖੜ ਜਾ, ਪੈ ਜਾਣ ਦੇ ਮੈਨੂੰ। ਹਾਏ ਹਾਂ।
ਕਿਵੇਂ ਬੂਟਿਆ ਓਏ?
ਬੁੱਟੇ ਕਿਵੇਂ ਆ ਹੁਣ?
ਓ ਬੂਟੇ।
ਬੁੱਟੇ, ਬੇ ਤੂੰ ਠੀਕ ਆ?
ਮੈਂ ਡਾਕਟਰ ਨੂੰ ਪੁੱਛ ਲਾਂ ਮਾੜਾ ਜਿਹਾ।
ਬੁੱਟੇ, ਠੀਕ ਆ ਤੂੰ? ਬੇ ਮੈਨੂੰ ਤਾਂ ਜ਼ਿਆਦਾ ਹੀ ਸੀਰੀਅਸ ਲੱਗਦਾ। ਬੁੱਟੇ, ਬੇ ਬੁੱਟੇ, ਠੀਕ ਆ?
ਹਾਂ, ਠੀਕ ਆ। ਹਾਂ।
ਵੇ ਦੇਖ ਲੈ, ਤੇਰਾ ਚਾਚਾ ਤੇਰਾ ਕਿੰਨਾ ਕਰਦਾ, ਭੱਜਿਆ ਆਇਆ ਕਿ ਬੁੱਟੇ ਨੂੰ ਕੁਝ ਹੋ ਨਾ ਜਾਵੇ।
ਮੈਂ
ਬਾਹਲੀ ਫਿਕਰ ਕਰਦਾ ਓਏ ਤੇਰੀ ਤਾਂ।
ਜਾਣਦਾ ਮੈਂ ਚਾਚੀ, ਕਿਹੜਾ ਕਰਦਾ ਮੇਰੀ ਫਿਕਰ। ਡਰਦਾ ਮੇਰਾ ਸਾਲਾ ਵੀ ਬੂਟਾ ਥਾਣੇ 'ਚ ਨਾ ਧਰੂਗਾ। ਉੱਤੋਂ ਉੱਤੋਂ ਹੀ ਹੋ ਚਾਚੀ, ਤੁਸੀਂ ਕੰਮ ਕਰਾਉਣਾ ਜਾਣਦੇ ਹੋ, ਚੰਮ ਲਾਉਣੇ ਹੋ ਅਗਲੇ ਦਾ।
ਵੇ ਤੂੰ ਦੱਸ, ਸਪਰੇਅ ਕਾਹਤੋਂ ਪੀਤੀ ਆ ਹੈ? ਜੇ ਕੋਈ ਗੱਲਬਾਤ ਸੀ, ਬੈਠ ਕੇ ਨਿਬੜ ਲੈਂਦੇ।
ਚਾਚੀ ਚੁੱਪ ਕਰ ਜਾ, ਬੋਲਣਾ, ਮੇਰਾ ਅੰਦਰ ਵੱਢਿਆ ਪਿਆ, ਸਾਹ ਨਹੀਂ ਆਉਂਦਾ ਮੈਨੂੰ। ਡਾਕਟਰ ਜੀ, ਮੇਰੇ ਉਹ ਲਾ ਦਿਓ ਜੀ ਕਾਰਬਨ ਡਾਈਆਕਸਾਈਡ।
ਵੇ ਤੂੰ ਸੌਂ ਜਾ।
ਚਾਚੀ ਬੋਲਣਾ, ਮੇਰੇ ਭਾਈ ਮੂੰਹ ਨਾ ਲੱਗੋ ਚਾਚੀ ਮੇਰੇ, ਮੈਂ ਬਹੁਤ ਔਖਾ, ਬਹੁਤ ਔਖਾ ਚਾਚੀ ਮੈਂ। ਹਾਂ ਡਾਕਟਰ।
ਵੇ ਦੱਸ, ਤੂੰ ਸਪਰੇਅ ਕਾਹਨੂੰ ਪੀਤੀ ਆ?
ਚਾਚੀ ਖੜ ਜਾ, ਮੈਨੂੰ ਸਾਹ ਨਹੀਂ ਆਉਂਦਾ।
ਕਿਵੇਂ ਆ ਓਏ ਬੂਟੇ, ਠੀਕ ਹੈ ਓਏ?
ਖੜ ਜਾ, ਠੀਕ ਆ, ਹਜੇ ਖੜ ਜਾ, ਫਿਰ ਸਾਹ ਨਹੀਂ ਆਉਂਦਾ ਮੈਨੂੰ ਅੰਦਰ ਵੱਢ।
ਸੁਨਾਮ ਲੈ ਚੱਲਦਾ ਤੈਨੂੰ।
ਨਾ ਨਾ।
ਹੈ, ਬੁਲਾਵਾਂ ਗੱਡੀ ਓਏ?
ਹਾਂ, ਸੁਨਾਮ ਲੈ ਚੱਲੀਏ ਆਪਾਂ ਇਹਨੂੰ ਹਨਾ।
ਡਾਕਟਰ ਨੂੰ ਬੁਲਾਈ ਮਾੜਾ ਜਿਹਾ।
ਕੋਈ ਡਾਕਟਰ ਵੀ ਆ ਜੂ, ਕੋਈ ਗੱਲ ਨਹੀਂ।
ਬੁਲਾਈ ਮਾੜਾ ਜਿਹਾ।
ਡਾਕਟਰ।
ਕਿੱਥੇ ਆ? ਡਾਕਟਰ ਨੂੰ ਬੁਲਾ ਲਾ ਛੇਤੀ, ਮੇਰਾ ਅੰਦਰ ਵੱਢਿਆ।
ਬੁੱਟੇ, ਅਸੀਂ ਤੈਨੂੰ ਸੁਨਾਮ ਲੈ ਕੇ ਚੱਲਦੇ ਆ।
ਉਹ ਮੇਰਾ ਅੰਦਰ ਵੱਢਿਆ ਵਾ ਚਾਚੀ, ਬੋਲ ਨਾ ਹਜੇ ਮੇਰੇ ਨਾਲ।
ਮੈਂ ਤੈਨੂੰ ਸੁਨਾਮ ਲੈ ਚੱਲਾਂ, ਗੱਡੀ ਕਰਾ ਲਿਆ ਮੈਂ ਮਾਲੀਆਂ ਦੀ।
ਵੇ ਤੂੰ ਛੇਤੀ ਠੀਕ ਹੋ ਜਾਏਗਾ।
ਕੋਈ ਨਾ, ਖੜ ਜਾ ਯਾਰ, ਤੂੰ ਮੇਰੇ ਮੂੰਹ ਨਾ ਲੱਗ ਜਾ ਤੂੰ, ਤੇਰੇ ਕਰਕੇ ਹੋਇਆ ਸਾਰਾ ਕੁਝ।
ਹੈ? ਉਹ ਕੰਜਰ, ਮੈਂ ਤੈਨੂੰ ਭਲਾ ਕੀ ਕਹਿਣਾ ਹੈ? ਮੈਂ ਤੇਰਾ ਕਿੰਨਾ ਕਰਦਾ ਤੈਨੂੰ ਪਤਾ?
ਮੇਰੇ ਜਵਾਕ ਰੁੱਲ ਜਾਣਗੇ ਚਾਚਾ, ਕਾਹਨੂੰ ਹੋਰ।
ਓਏ ਤੂੰ ਕੋਈ ਤੇਰੇ ਜਵਾਕ ਨਹੀਂ ਰੋਲਣ ਦਿੰਦੇ ਅਸੀਂ, ਹੈ ਕੁਝ ਨਹੀਂ ਹੋਣ ਦਿੰਦੇ ਹੈਗੇ।
ਵਿੱਚ ਤੈਨੂੰ ਜਵਾਕਾਂ ਦੀ ਇੰਨੀ ਫਿਕਰ ਹੁੰਦੀ, ਕਾਹਨੂੰ ਪੀਂਦਾ ਤੂੰ ਦਾਰੂ ਹੈ?
ਹੈ ਚਾਹੇ ਮੈਨੂੰ ਜਿੱਥੋਂ ਮਰਜ਼ੀ ਰੁਪਈਏ ਚੱਕ ਕੇ ਲਾਉਣੇ ਪੈਣ, ਮੈਂ ਲਾਉਂਗਾ। ਹੈ
ਲਾਏਗਾ ਤੂੰ ਪੈਸੇ?
ਹੈ ਸੋਚ ਨਾ ਕਰ, ਤੈਨੂੰ ਸੁਨਾਮ ਲੈ ਜਾਣਾ ਚੱਕ ਕੇ ਸਰਕਾਰੀ ਹਸਪਤਾਲ 'ਚ ਮੈਂ।
ਡਾਕਟਰ ਨੂੰ ਬੁਲਾ ਦੇ ਡਾਕਟਰ ਜੀ।
ਕੋਈ ਨਾ, ਪੈ ਜਾ ਪੈ ਜਾ, ਮੈਂ ਬੁਲਾਉਣਾ ਬੁਲਾਉਣਾ।
ਵੇ ਤੈਨੂੰ ਕੁਛ ਨਹੀਂ ਹੋਣ ਦਿੰਦੇ, ਤੂੰ ਫਿਕਰ ਨਾ ਕਰ, ਪੈ ਜਾ ਪੈ ਜਾ ਪੈ ਜਾ।
ਮੇਰੇ ਸਾਹ ਨਹੀਂ ਆਉਂਦਾ।
ਵੇ ਬੁੱਟੇ, ਤੈਨੂੰ ਸਰਕਾਰੀ ਹਸਪਤਾਲ ਚ ਲੈ ਕੇ ਜਾਵਾਂਗੇ, ਪੈ ਜਾ ਪੈ ਜਾ।
ਤੁਸੀਂ ਚਾਚੀ ਜੇ ਕਾਹਨੂੰ ਸਰਕਾਰੀ ਹਸਪਤਾਲ, ਤੁਸੀਂ ਜੋਤੀ ਮੇਰੇ ਨਾਲ ਸੈੱਟ ਰਹੇ ਤੇ ਕਾਹਨੂੰ ਮੈਂ ਸਪਰੇ।
ਵੇ ਤੂੰ ਵੀ ਕਾਹਲ ਕਰ ਜਾਨਾ, ਤੈਨੂੰ ਪਤਾ ਤੇਰੇ ਚਾਚੇ ਦਾ ਬਲੱਡ ਵੱਧਦਾ, ਤੂੰ ਤਾਂ ਚੁੱਪ ਹੋ ਜਾ ਕਰ।
ਹਾਏ ਹਾਏ, ਮੇਰਾ ਕਿਹੜਾ ਵੱਧ ਨਹੀਂ ਚਾਚੀ, ਤੂੰ ਮੈਨੂੰ ਲੱਗ ਜਾਂਦੀ ਹੈ ਕਹਿਣ, ਉਹਨੂੰ ਕਿਹਾ ਕਿਦਾ।
ਚੱਲ ਹੁਣ ਤੂੰ ਬਹੁਤਾ ਨਾ ਬੋਲ,
ਹਾਂ, ਬਹੁਤਾ ਨਾ ਬੋਲਾ, ਤੂੰ ਵੀ ਉਹਦੇ ਨਾਲ ਰਲੀ ਹੋਈ ਆ, ਮੈਨੂੰ ਪਤਾ ਸਾਰਾ।
ਮਾੜੀ ਮੋਟੀ ਆਪਦੇ ਜਵਾਕਾਂ ਦੀ ਫਿਕਰ ਕਰਿਆ ਕਰ। ਦੱਸ ਕੀ ਚੰਨ ਚੜਾ ਲਿਆ।
ਹਾਂ ਜਵਾਕ, ਹੋਰ ਬੰਦਾ ਕੀ ਕਰੂਗਾ ਜਦੋਂ ਸਾਰਾ ਦਿਨ ਕੰਮ ਕੰਮ ਕੰਮ।
ਓਏ ਕੰਮ ਨੂੰ ਤੈਨੂੰ ਕੀ ਕਹਤਾ ਮੈਂ? ਹੈ ਮੈਂ ਤੈਨੂੰ ਐ ਕਿਹਾ, ਮਹਾ ਮਾੜਾ ਮੋਟਾ ਮੇਰੇ ਨਾਲ ਕੰਮ ਕਰਾ ਦਿਆ ਕਰ ਖੇਤ।
ਚਾਚਾ ਚਾਚਾ ਉੱਚਾ ਨਾ ਬੋਲ ਤੂੰ ਮੇਰੇ ਨਾਲ, ਲਾਊਡਲੀ ਹੁਣ ਬੋਲ ਨਾ ਮੈਨੂੰ ਬਸ।
ਚੱਲ ਹੁਣ ਕਾਹਨੂੰ ਤੁਸੀਂ ਬਹਿਸ ਕਰ ਰਹੇ ਆ?
ਹੁਣ ਆਏ ਨੀ। ਡਾਕਟਰ ਮੇਰੇ ਜੀ ਕਾਰਬਨ ਡਾਈਆਕਸਾਈਡ ਲਾਓ ਜੀ ਮੇਰੇ, ਮੈਨੂੰ ਸਾਹ ਨਹੀਂ ਆਉਂਦਾ ਜੀ।
ਓਏ ਆਕਸੀਜਨ ਹੁੰਦੀ ਆ ਓਏ, ਹੋ ਪੈ ਜਾ ਪੈ ਜਾ।
ਹਾਂ ਜੀ, ਜਿਹੜਾ ਕੁਝ ਹੁੰਦਾ ਮੇਰੇ ਲਾਓ ਜੀ, ਨਹੀਂ ਮੈਨੂੰ ਅੱਗੇ ਟਰਾਸ।
ਕਿਵੇਂ ਆ ਡਾਕਟਰ?
ਇਸ ਨਾਲ ਹੀ ਕਰ ਲੋ ਗੱਲ ਬਾਈ।
ਠੀਕ ਹੈ,
ਡਾਕਟਰ ਸਾਹਿਬ, ਜੇ ਜ਼ਿਆਦਾ ਸੀਰੀਅਸ ਆ ਫਿਰ ਸਰਕਾਰੀ ਹਸਪਤਾਲ ਚ ਲੈ ਜਾਈਏ।
ਡਾਕਟਰ
ਸੁਨਾਮ ਲੈ ਜੀਏ ਫਿਰ ਇਸ ਨੂੰ।
ਸੁਨਾਮ ਨਹੀਂ ਜੀ ਤੁਸੀਂ ਮੈਨੂੰ ਜੀ।
ਨਾ ਨਾ, ਠੀਕ ਐ ਤਾਂ ਉਹ ਐ ਥੋੜੀ ਜਿਹੀ ਤਾਂ ਚੜੀ ਹੋਈ ਐ, ਉਹ ਠੀਕ ਐ।
ਨਹੀਂ, ਹਾਂ ਨਹੀਂ, ਮੈਨੂੰ ਜੀ ਅੱਗੇ ਟਰਾਂਸਫਾਰਮ ਕਰਾ ਦਿਓ, ਪਟਿਆਲੇ ਕਰਾ ਦਿਓ ਮੈਨੂੰ ਟਰਾਂਸਫਾਰਮ ਜੀ, ਮੇਰੀ ਮਾਸੀ ਦਾ ਮੁੰਡਾ ਹੈਗਾ ਉੱਥੇ।
ਉਹ ਕੋਈ ਨਾ, ਮੇਰੀ ਗੱਲ ਸੁਣ ਯਾਰ ਬੂਟੇ, ਦੇਖ, ਕੁਛ ਨਹੀਂ ਕਰਨ ਦੀ ਲੋੜ ਨਹੀਂ ਬਾਈ ਬਣ ਕੇ ਹੈ।
ਹਾਂ ਹਾਏ
ਜਿਹੜਾ ਤੇਰਾ ਖਰਚਾ ਪਾਣੀ ਐ, ਅਸੀਂ ਆਪ ਦੇ ਦਾਂਗੇ ਇਹਨੂੰ ਹੈ। ਜਿਹੜਾ ਤੇਰਾ 10-20 ਹਜ਼ਾਰ ਰੁਪਏ ਲੱਗੂ, ਮੈਂ ਦੇ ਦੂੰਗਾ ਡਾਕਟਰ
ਦਾ ਸੀਰੀ 70 ਰੁਪਏ।
ਨੂੰ।
ਚਾਚਾ, 10-20 ਹਜ਼ਾਰ ਕਿੱਥੇ ਲੱਗੂਗਾ? 70,000 ਦਾ ਮੇਰਾ ਇਹਨੇ ਲੈ ਲਿਆ।
70,000 ਬਾਹਲਾ ਹਰਾਮੀ ਹੈ ਸਾਲਾ। ਕੋਈ ਨਾ ਪੁੱਤ, ਇੱਕ ਜ਼ੀਰੋ ਸਾਡੀ ਵੀ ਹੋਰ ਬਣਦੀ ਹੈ ਫਿਰ। ਆ ਲੈ, 700 ਕਰਤਾ।
ਚੱਲ ਕੋਈ ਨਾ, ਤੂੰ ਪੈਸਿਆਂ ਦੀ ਫਿਕਰ ਨਾ ਕਰ।
ਚੱਲ ਕੋਈ ਨਾ ਭਾਈ, ਜਿਹੜਾ 70 70 ਲੱਗੂ ਸੀ, ਜਿਵੇਂ ਮਰਜ਼ੀ ਕਰੀਏ, ਚਾਹੇ ਤੇਰੀ ਚਾਚੀ ਦੇ ਟੂਮਾ ਕਹਣੇ ਧਰੀਏ ਸੀ।
ਹਾਂ, 70 ਨਹੀਂ ਚਾਚਾ ਲੱਗਦਾ, ਰੁਪਈਆ ਤਾਂ 3 ਲੱਖ ਚ ਸੁੱਟੂ ਮੈਨੂੰ ਲੱਗਦਾ ਕਹਿਣਾ। ਇਹਦਾ ਖੱਬਲ ਵਾਲੀ ਪੀਤੀ ਗਈ ਮੈਥੋਂ। ਹਾਏ ਡਾਕਟਰ ਜੀ, ਮੇਰੇ ਕਾਰਬਨ ਡਾਈਆਕਸਾਈਡ ਲਾ ਦਿਓ ਜੀ, ਸਾਹ ਨਹੀਂ ਆਉਂਦਾ ਮੈਨੂੰ।
ਹਰਾਮੀ ਯਾਰ ਯਾਰ। ਉਹ ਚੱਲ ਤੂੰ ਬੋਲ ਨਾ ਬੁੱਟਿਆ, ਪੈ ਜਾ ਪੈ ਜਾ, ਉਹ
ਖੜ ਜਾ ਚਾਚਾ, ਤੂੰ ਤਾਂ ਮੇਰੇ ਹਜੇ ਮੂੰਹ ਨਾ ਲੱਗ।
ਬੇ
ਡਾਕਟਰ ਜੀ,
ਪੈ
ਬੁੱਟੇ, ਕਾਹਨੂੰ ਜਿੱਦ ਕਰਦਾ
ਓ ਯਾਰ
ਜਾ, ਚੱਲ ਤੂੰ ਪੈ ਜਾ।
ਪਿਆ?
ਮੈਨੂੰ ਕਿਉਂ ਤੰਗ ਕਰੀ ਜਾਂਦੇ ਹੋ ਯਾਰ, ਖੜ ਜਾਓ। ਡਾਕਟਰ ਜੀ, ਨਾਲੇ ਜੀ ਥਾਣੇ 'ਚ ਤੁਸੀਂ ਉਹ ਫੋਨ ਕਰ ਦਿਓ ਵੀ ਬੂਟਾ ਮੇਰੇ ਲਵੇ ਦਾਖਲ ਹੈ ਜੀ, ਉਹ ਲਿਖ ਕੇ ਲੈ ਜਾਣਗੇ ਜੀ ਪਰਚਾ।
ਹਾਂ, ਕੋਈ ਨਾ ਕਰ ਦਿੰਦਾ। ਪੈ ਜਾ ਪੈ ਜਾ, ਕੋਈ ਨਾ।
ਓਏ ਕਿਉਂ ਤੂੰ ਬੁੱਟਿਆਂ ਨਾਲ ਤਾਂ ਤੇਰੇ ਜਵਾਕ ਰੁੱਲ ਜਾਣਗੇ ਓਏ, ਨਾਲੇ ਜਵਾਕ ਮੇਰੇ ਰੁੱਲ ਜਾਣਗੇ ਹੈ। ਥਾਣੇ ਕਚਹਿਰੀ ਦੇ ਭਲਾ ਕੁਛ ਕੱਢਿਆ ਕਿਸੇ ਨੇ?
ਚਾਚਾ ਮੈਂ ਤਾਂ ਰੁਲੀ ਪਿਆ ਗਾ, ਮੈਂ ਤਾਂ ਹੁਣ ਅਗਲੇ ਪਾਰ ਜਾਣ ਵਾਲੀ ਆਂਗਾ, ਮੈਂ ਤਾਂ ਇੰਨੀ ਪੀਲੀ।
ਓਏ ਕਿਉਂ ਤੂੰ ਬੋਲੀਆਂ ਗੱਲਾਂ ਕਰਦਾ? ਸਭ ਠੀਕ ਹੋ ਜਾਊਗਾ ਹੈ।
ਮੈਂ ਨਹੀਂ ਬਚਦਾ ਚਾਚਾ, ਮੈਨੂੰ ਤਾਂ ਹੋਰ ਹੀ ਕੁਝ ਦਿਖੀ ਜਾਂਦਾ।
ਬੇ ਕਾਹਨੂੰ ਬੋਲੀ ਜਾਨਾ? ਤੇਰੇ ਨਿੱਕੇ ਨਿੱਕੇ ਬੱਚੇ ਨੇ।
ਮੇਰੀ ਗੱਲ ਸੁਣ ਬੁੱਟਿਆ, ਨਾ ਤਾਂ ਗਾਹਾਂ ਨੂੰ ਸੀਰੀ ਕਿਸੇ ਨੇ ਤੈਨੂੰ ਰੱਖਣਾ ਹੈ, ਨਾ ਕਿਸੇ ਨੇ ਮੇਰੇ ਨਾਲ ਰਹਿਣਾ। ਤੂੰ ਮੇਰੇ ਨਾਲ ਬਾਈ ਬਣ ਕੇ ਅੰਦਰ ਬਾਹਰ ਚੁੱਪ ਗੜੁੱਪ ਚ ਨਿਮੇੜ ਲੈ, ਜਿੰਨੇ ਚ ਮਾੜਾ ਮੋਟਾ ਤੇਰਾ ਖਰਚਾ ਪਾਣੀ ਹੋਇਆ ਮੈਂ ਤੇ ਦੇਣਾ ਡਾਕਟਰ ਨੂੰ ਭਾਈ 10-20 ਹਜ਼ਾਰ ਰੁਪਈਆ।
ਲੈ 10-20 ਹਜ਼ਾਰ ਕਿੱਥੇ ਚਾਚਾ? ਮੈਂ ਹਿਸਾਬ ਲਾਇਆਗਾ ਕਾਪੀ ਤੇ, 70,000 ਤਾਂ ਇਹਦਾ ਬਣਦਾ ਮੇਰੇ ਹਿਸਾਬ ਨਾਲ। ਮੇਰੇ ਤਾਂ ਜਾਊਗਾ 2 ਲੱਖ ਚ। ਕੰਮ ਤੋਂ ਮੈਂ ਬਹਿ ਗਿਆ ਘਰੇ, ਮੇਰੇ ਜਵਾਕ ਨਿੱਕੇ ਨਿੱਕੇ ਨੇ, ਮੇਰੀ ਘਰ ਵਾਲੀ ਘਰੇ ਬਹਿ ਗਈ ਵਿਚਾਰੀ, ਉਹ ਫੈਕਟਰੀ 'ਚ ਲੱਗੀ ਹੋਈ ਸੀ। ਸਾਡਾ ਤਾਂ ਘਰ ਪੱਟਿਆ ਗਿਆ ਚਾਚਾ।
2 ਲੱਖ ਮੇਰੇ 2 ਲੱਖ ਕਿੱਥੋਂ ਲਿਆਵਾਂ ਹੁਣ 2 ਲੱਖ? ਤੈਨੂੰ ਪਤਾ ਪਹਿਲਾਂ ਮੈਂ ਠੇਕੇ ਦੇ ਮਹਾ ਦੇ ਕੇ ਆਇਆ ਹੈ। ਬਾਈ ਬਣ ਕੇ ਯਾਰ ਤੂੰ ਔਖਾ ਸੌਖਾ ਤੇ ਮੈਂ ਲੱਖ ਰੁਪਏ ਜਿਵੇਂ ਮਰਜ਼ੀ ਦੇਵਾਂ, ਤੇ ਚਾਚੀ ਦੇ ਜਿਹੇ ਟੂਮਾ ਟਾਮਾ ਗਹਿਣੇ ਧਰ ਕੇ ਦੇਵਾਂ, ਤੈਨੂੰ ਦੇ ਦੇਣਾ ਮੈਂ ਹੈ। ਆ ਪੁਲਿਸ ਪਲਸ ਵਾਲਾ ਕੰਮ ਨਾ ਕਰ ਭਾਈ ਬਣ ਕੇ।
ਚਾਚਾ ਲੱਖ ਲੁੱਖ ਚ ਕਿੱਥੇ ਚਾਚਾ, ਲੱਖ ਚ ਨਹੀਂ, 70,000 ਦਾ ਡਾਕਟਰ ਦੀ ਬਣ ਜੂ ਚਾਚਾ, ਮੇਰੀ ਘਰ ਵਾਲੀ ਰਹਿ ਜੂ, ਇਹਦਾ 2 ਲੱਖ ਰੁਪਈਆ ਬਸ।
ਚਲੋ 5-10 ਹਜ਼ਾਰ ਰੁਪਏ ਉੱਤੇ ਹੋਰ ਦੇ ਦਿੰਨੇ ਆ।
ਨਾ ਨਾ ਚਾਚਾ, ਮੈਂ ਬਚਦੀ ਨਹੀਂ ਚਾਚਾ, ਪੈਸੇ ਦਾ ਮੈਂ ਕੀ ਕਰੂੰ, ਮੈਂ ਬਚਦੀ ਨਹੀਂ ਮੇਰੇ ਹਿਸਾਬ ਨਾਲ।
ਐਦੂ ਵੱਧ ਭਾਈ ਬਦੇ ਬੂਟੇ ਮੈਂ ਦੇ ਨਹੀਂ ਸਕਦਾ ਹੈਗਾ, ਤੂੰ ਫਿਰ ਭਾਈ ਜਿਵੇਂ ਮਰਜ਼ੀ ਕਰ ਲੈ ਹੈ।
ਕੋਈ ਨਾ ਚਾਚਾ, ਉਹ ਤਾਂ ਥਾਣੇ ਵਾਲੇ ਆਉਂਦੇ ਨੇ, ਰਿਪੋਰਟ ਲਿਖ ਕੇ ਲੈ ਜਾਣਗੇ, ਉੱਤੇ ਭੇਜਣਗੇ ਉਹ CM ਤੇ।
ਬੇ ਬੁੱਟੇ, ਤੂੰ ਐ ਕਾਹਨੂੰ ਕਰਦਾ?
ਹੈਂ
ਨਿਪਟ ਲੈ ਤੇਰੇ ਚਾਚੇ ਨਾਲ, ਮਾੜਾ ਮੋਟਾ ਇੱਧਰ ਉੱਧਰ ਕਰ ਲੈ।
ਹੈਂ ਦੇਖ ਲੈ ਮੈਂ ਜੇ ਕਿੰਨਾ ਕਰਦਾ ਸੀ, ਆਹ ਪਿਆੜਿਆ ਦੇਖ ਲੈ ਇੱਥੇ
ਹੋਰ ਬੁੱਟੇ, ਮੇਰੇ ਕੋਲ ਜਿੰਨੀਆਂ ਵੀ ਟੂਮਾਂ ਸਾਰੀਆਂ ਵੇਚ ਕੇ ਦੇ ਦਾਂਗੇ ਤੈਨੂੰ, ਤੂੰ ਫਿਕਰ
ਕਾਹਨੂੰ
ਹੈਂ।
ਨਾ ਕਰ।
2 ਲੱਖ ਚ, 2 ਲੱਖ ਚ ਦੇਖ ਲੈਣਾ ਗਾ, 2 ਲੱਖ ਉਹ ਕਰ ਲੈ
ਉਹ ਦੋ ਕਿੱਥੇ ਹੋਊਗਾ ਪਤੰਦਰਾ ਯਾਰ, ਕਿ ਕਾਹਦੇ ਦੋ ਕਿਵੇਂ ਦੇ ਦੂੰਗਾ ਤੈਨੂੰ? ਤਾਂ ਆਪਣੇ ਤੈਨੂੰ ਪਤਾ ਯਾਰ, ਤੈਨੂੰ ਸਾਰੀ
ਚਾਚਾ।
ਵੀ ਸਾਨੂੰ ਤਾਂ ਪਹਿਲਾਂ ਹੀ
ਮੇਰੀ ਕਬੀਲਦਾਰੀ ਦਾ ਪਤਾ ਬੂਟੇ ਯਾਰ।
ਚਾਚਾ ਮੇਰੀਆਂ ਦਵਾਈਆਂ ਆਉਣਗੀਆਂ, ਮੈਂ ਕਿਹੜਾ ਹੁਣ ਠੀਕ ਹੋ ਜਾਊਗਾ, ਮੈਂ ਤਾਂ ਸਾਲ ਨਹੀਂ ਉੱਠਦਾ ਮੰਜੇ ਤੋਂ।
ਓਏ ਸਾਰਾ ਠੀਕ ਹੋ ਜਾਏਗਾ, ਭੱਜਾ ਫਿਰੇਗਾ
ਕਾਹਨੂੰ ਭੱਜਿਆ ਫਿਰੂ ਚਾਚਾ, ਮੈਨੂੰ ਦਿਖ ਹੀ ਜਾਂਦਾ ਮੈਨੂੰ ਮੇਰਾ ਪਿਓ ਮਾਤਰ।
ਭਾਈ। ਸਪਰੇਅ ਤੈਨੂੰ ਫਿਰ ਮੈਂ ਭੇਜਤੀ ਯਾਰ।
ਚਾਚਾ ਪੀਤੀ ਤਾਂ ਮੈਂ ਤੁਹਾਡੇ ਘਰ, ਚਾਚਾ ਬੋਲੋ ਨਾ ਮੇਰੇ ਨਾਲ, ਬਸ ਬਾਹਲਾ ਮੇਰੇ ਲਵੇ ਜੀ ਨਾ ਲੱਗੋ।
ਬੇ ਬੁੱਟੇ, ਤੈਨੂੰ ਪਤਾ ਹੀ ਆ ਖੇਤ ਚੋਂ ਸਾਨੂੰ ਕਿੰਨਾ ਕੁ ਬਚਦਾ, ਜਿੰਨਾ ਬਚਦਾ ਸਾਰਾ ਦੇ ਦਾਂਗੇ ਤੈਨੂੰ, ਤੂੰ ਫਿਕਰ ਨਾ ਕਰ।
ਚਾਚਾ ਸਾਡੇ ਕਿਹੜਾ ਟਰੱਕ ਚੱਲਦੇ ਨੇ, ਅਸੀਂ ਤਾਂ ਆਪ ਕੰਮ ਕਰਕੇ ਉਹ ਕਰਦੇ ਆ।
ਮੇਰੇ ਤਾਂ ਅੰਦਰ ਵੱਢਿਆ ਵਾ ਨਾਲ।
ਚੱਲ ਬੂਟੇ ਯਾਰ, ਮੈਂ ਤੈਨੂੰ ਜਿਵੇਂ ਮਰਜ਼ੀ ਦੇਵਾਂ, 1.5 ਲੱਖ ਰੁਪਏ ਤੈਨੂੰ ਮਾਥਾ ਨਹੀਂ ਦੇ ਦੂੰਗਾ, ਭਾਈ ਬਣ ਕੇ ਤੂੰ ਨਿਬੇੜ ਕੰਮ ਹੈ।
ਨਾ ਚਾਚਾ, 2 ਲੱਖ ਰੁਪਈਆ ਲੱਗੂਗਾ ਇਹ ਤਾਂ।
ਬੇ ਬੁੱਟੇ, ਹੱਥ ਬਣਾ ਲਾ, ਮੰਨ ਜਾ ਹੁਣ ਤਾਂ।
ਚੱਲ ਚਾਚੀ, ਜਿਵੇਂ ਤੂੰ ਤੇਰੇ ਪਿਆਰ ਕਰਕੇ ਕਹਿਣਾ, ਇੱਕ ਅੱਸੀ ਤੇ ਆ ਬਸ, ਇੱਕ ਅੱਸੀ ਤੋਂ ਘੱਟ ਤਾਂ ਹੁੰਦਾ ਨਹੀਂ। ਮੈਂ ਘਰੇ ਬਹਿ ਜੂ, ਮੇਰੇ ਘਰ ਵਾਲੀ ਬਹਿ ਜੂ, ਸਾਡਾ ਤਾਂ ਖਰਚੋ ਖਰਚਾ, ਸਾਡਾ ਤਾਂ ਘਰ ਪੱਟਿਆ ਗਿਆ ਸਾਡਾ।
ਚੱਲ ਕੋਈ ਨਾ ਯਾਰ, ਦੇ ਦਾਂਗੇ ਯਾਰ, ਜਿਵੇਂ ਮਰਜ਼ੀ ਦਈਏ ਭਾਈ ਤੈਨੂੰ ਦੇਵਾਂਗੇ ਹੈ।
ਬੇ ਚੱਲ ਤੂੰ ਰੋ ਨਾ ਹੁਣ।
ਹਾਂ
ਹੱਥ ਨੇ ਤੈਨੂੰ ਪਹੁੰਚਦੇ ਕਰ ਦਾਂ ਤੇਰੇ ਘਰੇ ਪੈਸੇ ਹੈ। ਹੁਣ ਆਹ ਠਾਣੇ ਠੂਣੇ ਵਾਲਾ ਕੰਮ ਕਰਦੀ ਕਿਤੇ।
ਚੱਲ ਉਹਨਾਂ ਨੂੰ ਡਾਕਟਰ ਜੀ, ਉਹ ਥਾਣੇ ਵਾਲਿਆਂ ਨੂੰ ਫਿਰ ਜਵਾਬ ਦੇ ਦਿਓ ਜੀ, ਕੱਲੀ ਕਾਰਬਨ ਡਾਈਆਕਸਾਈਡ ਲਾ ਦਿਓ ਬਸ ਮੇਰੇ।
ਹਾਂ, ਚੱਲ ਗਏ ਨਾ।
ਆ ਜਾ ਨੀ।
ਆਏ, ਚੰਗਾ,
ਚੱਲ ਖਿਆਲ ਰੱਖੀ ਬੁੱਟੇ ਆਪਣਾ। ਅੱਛਾ, ਅਸੀਂ ਆਏ ਪੈਸੇ ਲੈ ਕੇ।
ਛੇਤੀ ਆਇਓ ਚਾਚੀ ਦੁਪਹਿਰ ਨੂੰ। ਹੋਰ ਇੱਥੇ ਮੈਂ ਕਿੰਨਾ ਕੁ ਟਾਈਮ ਉਹ ਕਰੀ ਜਾਊਂਗਾ, ਨਹੀਂ ਮੈਂ ਗਾਹਾਂ ਟਰਾਂਸਫਾਰਮ ਹੁੰਨਾਗਾ ਪਟਿਆਲੇ। ਡਾਕਟਰ ਜੀ, ਉਹ ਬਾਗੇ ਉਹ ਚਾਚੇ ਹੋਰੀ ਬਾਗੇ ਆ, ਲਾਹਿਓ ਜੀ ਨਾਲੀ ਮੇਰੇ ਨੱਕ ਤੋਂ, ਵਿੱਚ ਤਾਂ ਨਹੀਂ ਬਾਜੀ ਦੀ ਨਾਸ ਦੇ।
ਹਾਂ, ਆਹੋ ਬਾਗੀ ਉਹ ਤਾਂ। ਉਹ ਨਹੀਂ, ਇਹ ਤਾਂ ਉੱਤੀ ਲਾਈ ਹੋਈ ਹੈ, ਰੋਜ਼ ਦਾ ਤਾਂ ਕੰਮ ਹੈ ਤੇਰਾ, ਤੈਨੂੰ ਪਤਾ ਹੀ ਹੈ।
ਅੱਛਾ, ਬਸ ਲਾ ਦਿਓ ਜੀ ਇਹਨੂੰ, ਇਹਦੀ ਕੋਈ ਲੋੜ ਨਹੀਂ ਹੁਣ।
ਆ ਜਾ, ਹੋ ਜਾ ਖੜਾ।
ਹੋ ਹੋ, ਕਿਉਂ ਡਾਕਟਰ ਜੀ ਕਿਹਾ ਜਿਹਦਾ ਬੜਾ ਮੂਤਦਾ, ਗੱਲਾਂ ਕਰਦਾ ਵੱਡੀਆਂ ਗੱਲਾਂ ਤਾਂ ਇਹ ਬਾਹਲੀਆਂ ਕਰਦਾ।
ਬਾਲਾ ਪਰੂਪ ਹੀ ਹੈ। ਆ ਜਾ।
ਚੱਪਲਾਂ ਮੇਰੀਆਂ ਉੱਥੇ ਹੀ ਪਈਆਂ ਨੇ। ਕਿੰਨੇ ਪੈਸੇ ਹੋ ਗਏ ਡਾਕਟਰ ਸਾਹਿਬ ਆਪਣੇ?
ਆਪਣਾ ਤਾਂ ਇਹੀ ਹੈ, 700 ਰੁਪਇਆ ਹੋਇਆ ਆਪਣਾ ਤਾਂ।
700 ਨੂੰ ਗੀਜ਼ਰ ਲੈਤਾ ਤੇਥੋਂ।
ਕਿਉਂ, ਕੰਮ ਨਹੀਂ ਕਰਿਆ ਹੋਇਆ ਤੇਰਾ?
ਕੀ ਕੰਮ ਕਰਿਆ?
ਪਾਈਪਾਂ ਨਹੀਂ ਲਾਈਆਂ ਤੇਰੇ, ਸਪਰੇਅ ਨਹੀਂ ਕੱਢੀ ਤੇਰੀ?
ਭੈਣ ਦੀ ਸਪਰੇਅ ਕੱਢਣ ਨੂੰ ਬੜਾ ਬੇਅੰਤ ਡਾਕਟਰ ਆ ਤੂੰ, ਬੁਖਾਰ ਤਾਂ ਤੇਥੋਂ ਲੈਂਦਾ ਨਹੀਂ।
ਕੋਈ ਨਾ ਪੁੱਤ, ਜਦੋਂ ਲੱਗੀਆਂ ਨਾ ਟੱਟੀਆਂ, ਮੁੱਕਿਆ ਤੇਰਾ ਪਾਣੀ, ਮੇਰੇ ਲਈ ਵੀ ਆਏਗਾ।
700 ਹੋ ਗਿਆ। ਉਹ ਕੋਈ ਨਹੀਂ ਮੁੱਕਦਾ ਪਾਣੀ ਪੂਣੀ, ਸੱਕ ਬਣਾ ਕੇ ਤਿਆਰ ਕੀਤੀ ਹੋਈ ਆ, ਐ ਕਿਵੇਂ ਮੁੱਕ ਜੂ ਪਾਣੀ? ਤੂੰ ਆ ਜਿਹੜੇ 60-70 ਰੁਪਏ ਲਿਖਣੇ ਨੇ ਆਪਦਾ ਕਰ ਲੈ ਜਿਹੜਾ ਕੁਛ ਕਰਨਾ ਹੈ।
ਹੁਣ 70 ਰੁਪਏ ਵੀ ਲਿਖਿਆ ਕੇ ਜਾਏਗਾ, ਇਹ ਤਾਂ ਦੇ ਜਾ ਮੈਨੂੰ ਲੱਗਦਾ।
ਉਹ ਮੈਂ ਤਾਂ 6ਵੇਂ ਮਹੀਨੇ ਦੇਊਂਗਾ, ਤਨਖਾਹ ਆਉਂਦੀ ਆ ਭੈਣ ਦੀ ਹਜੇ ਲੈਣੇ ਨੇ।
ਓਏ
ਚੰਗਾ
ਮੇਰੇ ਸਾਲੇ ਦੀ ਭੂਰੇ ਕੀ ਲਾਲ ਕਾਹਨੂੰ ਸੁਧਰ ਸਕਦੀ ਐ। ਹੁਣ ਫੇਰ ਆ ਗਿਆ।
ਡਾਕਟਰ ਜੀ, ਉਹ ਹਾਜਮੁੱਲਾ ਹੈਗਾ ਜੀ ਸਾਡਾ, ਕਾਲੂ ਲੜੂ ਵੀ ਪਾਪਾ ਡਾਕਟਰ ਦੇ ਗਿਆ ਸੀਗਾ, ਹਾਜਮੁੱਲਾ ਦਿਓ।
ਹਾਂ, ਮੇਰਾ ਬੀਪੀ ਨਾ ਵਧਾ, ਅੱਖਾਂ ਮੂਹਰੋਂ ਪਰਾਂ ਹੋ ਜਾ, ਜਾ ਭੱਜ ਜਾ, ਭੱਜ ਜਾ ਮੇਰਾ ਵੀਰ, ਜਾ ਭੱਜ ਜਾ।
ਦੇ ਦੇ ਕੋਈ ਨਾ ਮੇਰੇ ਆ ਸਾਲਿਆ ਕੋਈ।
ਮੈਂ ਦੇਵਾਂ ਤੈਨੂੰ? ਸਾਲਾ ਮੇਰੇ ਨਾਲੋਂ ਵੱਧ ਤਾਂ ਇਹ ਕਮਾ ਜਾਂਦਾ। 15 ਮਿੰਟਾਂ 'ਚ ਸਾਲੇ ਨੇ 1.75 ਲੱਖ ਰੁਪਈਆ ਵੜਤਾ।
ਭੈਣ ਦੀ ਡਾਂਗ ਮਰਾਵਾ, 12 ਵਜੇ ਇਹੋ ਜਿਹੇ ਵੇਲੇ ਤਾਂ ਮੈਨੂੰ ਲਾਲ ਆਹੋ ਕੱਖਾਂ 'ਚ ਆ ਹੀ ਆਨੇ ਅੱਜ ਲੜ ਛੱਡਵੀਂ।
ਵਰਿੰਦਰ ਬਣੇ ਨਜ਼ਰ ਰਾਮ ਨਾਲ। ਏ ਗੁੜ ਹੈ ਗੁੜ ਹੈ ਡਲੀਆਂ ਨੀ, ਜੋ ਥਾਂ ਥਾਂ ਵੰਡਦੀ ਫਿਰਦੀ। ਆ ਕਿਹਦਾ ਹੀ ਆਂਦਾ ਪੁਰਜਾ ਓਏ? ਉਹ ਤੁਹਾਡੀ ਭੈਣ ਨੂੰ ਤਾਂ ਚਾਚੇ ਦਾ ਪੁਰਜਾ ਕਿਵੇਂ ਰੋਲੀ ਆ ਓਏ ਮੇਰੇ ਸਾਲੇ ਨੇ, ਕੋਜ ਵਰਗੀ ਤੀਵੀਂ ਦੇਖ ਲੈ। ਸਤਿ ਸ੍ਰੀ ਅਕਾਲ ਚਾਚੀ, ਹੋ ਠੀਕ ਆ?
ਸਤਿ ਸ੍ਰੀ ਅਕਾਲ। ਆਹੋ ਮੈਂ ਤਾਂ ਠੀਕ ਆ।
ਕਿੱਧਰ ਜਾਂਦੀ ਤੀ?
ਉਹ ਖੇਤ 'ਚ ਚਾਹ ਦੇਣ ਚੱਲੀ ਆ, ਤੇਰਾ ਚਾਚਾ ਸਵੇਰ ਦਾ ਭੁੱਖਾ ਪਾਣਾ ਲੱਗਿਆ ਹੋਇਆ।
ਹੁਣ ਘਰੋਂ ਚਾਹ ਜਾਣ ਲੱਗ ਗਈ, ਅੱਗੇ ਤਾਂ ਮੇਰਾ ਸਾਲਾ ਕਹਿੰਦਾ ਬਣਾ ਲੈ ਚਾਹ ਬੂਟੇ, ਬਣਾ ਲੈ ਚਾਹ।
ਵੇ ਕਾਹਨੂੰ ਬੁੱਟੇ ਬਾਲਣ ਗਿੱਲਾ ਹੋਇਆ ਪਿਆ, ਮੀਂਹ ਤਾਂ ਇੰਨਾ ਪੈ ਲਿਆ।
ਕਾਹਨੂੰ ਹੋ ਗਿਆ ਬਾਲਣ ਗਿੱਲਾ, ਚਬਰੀਕੀਆਂ ਕਰਦਾ ਉਹ ਬਹੁਤ ਬੇਵਤੀ ਆ ਚਾਚੀ।
ਵੇ ਤੂੰ ਕਿੱਥੇ ਚੱਲਿਆ ਨਾਲੇ?
ਮੈਂ ਤਾਂ ਚਾਚੀ ਜਾਖਲ ਜਾਣਾ ਟਾਈਲਾਂ ਜੀਆਂ ਦੇਖਣਾ, ਗੁਸਲਖਾਨੇ ਤੇ ਟਾਈਲਾਂ ਲਵਾਉਣੀਆਂ ਨੇ। ਗੋਲੋ ਕਹਿੰਦੀ ਫਫਾਰਾ ਵੀ ਲਵਾਉਣਾ, ਮੈਂ ਕਿਹਾ ਲਵਾ ਲਓ ਭਾਈ, ਹੈਗੇ ਨੇ ਪੈਸੇ ਲਵਾ ਲਓ, ਕਮਾਉਣਾ ਮੈਂ। ਆਹ ਲੈ ਲਿਆ 30,000 ਦਾ ਮੋਟਰਸਾਈਕਲ ਆ।
ਆਹੋ ਉਹ ਤਾਂ ਪਤਾ ਹੀ ਆ ਕਿੱਦਾਂ ਆ।
ਹਾਂ ਮਾੜੇ ਆ ਅਸੀਂ ਕਿਸੇ ਤੋਂ। ਆਹ ਦੇਖ ਲੈ ਸੈਲਫ ਸਟਾਰਟ ਆ। ਛੱਡਿਆ ਹੋਣਾ ਚਾਚੀ ਤੈਨੂੰ
ਬਸ ਠੀਕ ਆ, ਮੈਂ ਪਹਿਲਾਂ ਹੀ ਲੇਟ ਹੋ ਰਹੀ ਆ। ਚੱਲ ਉਹ ਮੈਂ ਪਹਿਲਾਂ ਹੀ ਲੇਟ ਹੋ ਰਹੀ ਆ, ਤੂੰ ਜਾ ਆਪਣਾ।
ਹੈਂ? ਲੇਟ ਫਿਰ ਛੱਡਿਆ ਹੋਣਾ।
ਵੇ ਕਾਹਨੂੰ ਐਵੇਂ ਪਿੰਡ 'ਚ ਗੱਲਾਂ ਕਰਾਉਣੀਆਂ, ਕਹਿੰਦਾ ਕਿਸੇ ਦਾ ਮੂੰਹ ਫੜ ਲਾਂਗੇ ਅਸੀਂ, ਹੈ ਕਹਿ ਦੇਣਾ ਲੈ ਫਲਾਣੇ ਦੀ ਨੂੰਹ ਆ, ਸਿਰੀ ਨਾਲ ਹੀ ਧੱਕੇ ਖਾਂਦੀ ਫਿਰੀ ਜਾਂਦੀ ਆ, ਲੋਕਾਂ ਦਾ ਮੂੰਹ ਫੜ ਲਾਂਗੇ ਆਪਾਂ।
ਹਾਂ ਨਾ ਨਾ ਮੈਂ ਮਾੜਾ ਕਰੈਕਟਰ ਲੈਸ ਆ ਮੈਂ।
ਵੇ ਮੈਂ ਤੈਨੂੰ ਕਦ ਕਿਹਾ ਬੁੱਟੇ?
ਗੱਲਾਂ ਤਾਂ ਹੀ ਨੇ ਚਾਚੀ ਤੁਹਾਡੀਆਂ। ਬਹਿ ਜਾ, ਅੱਗੇ ਕਿਹੜਾ ਤੁਹਾਡੇ ਕਰਿਆ ਨੀ ਕੰਮ ਆਏ, ਕਿਵੇਂ ਗੱਲਾਂ ਬਣਾ ਲੈਣਗੇ, ਲੱਤ ਨੀ ਕੁੱਟ ਦੂੰ, ਰੁਪਈਏ ਆਏ ਹੋਏ ਨੇ। ਬਹਿ ਜਾ ਬਹਿ ਜਾ ਬਹਿ ਜਾ, ਲੱਤ ਤੋੜ ਦਾਂਗੇ ਚਾਚੀ। ਹੁਣ ਤਾਂ ਪੈਸਾ ਇੱਕ 80 ਆਇਆ ਹੋਇਆ, 30,000 ਮੋਟਰਸਾਈਕਲ ਤੇ ਲੱਗ ਗਿਆ, ਵਿੱਚੋਂ ਕੱਢ ਲਿਆ। ਵਧੀਆ ਕਰਦਾ ਚਾਚੀ ਕੰਮ ਚਾਚਾ,
ਹਾਂ ਲੱਗਿਆ ਰਹਿੰਦਾ ਵਿਚਾਰਾ ਕੱਲਾ ਹੀ,
ਕੱਲਾ ਤਾਂ ਲੱਗੂਗੀ ਜਦੋਂ ਬੈਬਤਾ ਕਰਦਾ ਹੈਂ।
ਤੂੰ ਤਾਂ ਨਹੀਂ ਰਿਹਾ ਹੁਣ, ਉਹਨੂੰ ਤਾਂ ਕਰਨਾ ਹੀ ਪੈਣਾ ਵਿਚਾਰੇ ਨੂੰ।
ਸਕੂਟਰੀ ਲੈ ਲਾ ਚਾਚੀ ਹੁਣ, ਸਕੂਟਰੀ ਤੇ ਆਇਆ ਕਰ ਚਾਹ ਦੇਣ ਉਹਨੂੰ, ਬਥੇਰੇ ਰੁਪਈਏ ਨੇ ਜੱਟ ਲਵੇ।
ਸਕੂਟਰੀ ਜੋਗੇ ਪੈਸੇ ਕਿੱਥੇ ਆ ਹਲੇ?
ਕਿਉਂ ਮਲੰਗੋ ਤੁਸੀਂ,
ਵੇ ਮਲੰਗ ਕਾਹਨੂੰ ਆ, ਖਰਚਾ ਹੀ ਬਹੁਤ ਆ, ਬਚਦਾ ਨਹੀਂ ਕੁਛ। ਜਿਹੜੇ ਚਾਰ ਪੈਸੇ ਤੀ ਉਹ ਤੈਨੂੰ ਦੇ ਤੇ, ਮੇਰੇ ਤਾਂ ਗਹਿਣੇ ਵੀ ਵਿਕ ਗਏ।
ਕਿਉਂ ਦੇਣੇ ਨਹੀਂ ਦੀ ਫਿਰ? ਇਹਦਾ ਹੱਕ ਲੈਤਾ ਸੀ ਆਪਦਾ, ਅੱਜ ਕੱਲ ਨੂੰ ਮਰ ਜਾਂਦਾ ਮੈਂ। ਲੈ ਲੈ ਚਾਚੀ ਸਕੂਟਰੀ ਤੂੰ, ਹੁਣ ਤਾਂ ਗੋਲੂ ਨੂੰ ਵੀ ਪੈਂਥਰ ਲੈ ਕੇ ਦੇਊ ਮੈਂ। ਮੈਂ ਕਿਹਾ ਵਗ ਜਾ ਕਰ ਭਾਈ ਆਪਦਾ ਜਿੱਥੇ ਜਾਣਾ ਹੈ। ਲੈ ਚਾਚੀ ਵਗ ਜਾ ਇੱਥੋਂ।
ਆਜਾ ਬੁੱਟੇ, ਤੂੰ ਵੀ ਚਾਹ ਪੀ ਕੇ ਜਾਈਂ।
ਨਾ ਨਾ ਚਾਚੀ ਮੈਂ ਨਹੀਂ ਆਉਂਦਾ, ਖਬਰ ਆ ਕੀ ਬੋਲੂ ਉਹ, ਆਪਾਂ ਤਾਂ ਲੱਤ ਨਹੀਂ ਦਿੰਦੇ ਹਜੇ ਜੱਟ ਦੀ ਪਹੀ ਚ। ਵਗ ਜਾ ਚਾਚੀ।
ਲੈ ਕੀ ਬੋਲੇਗਾ, ਚਾਹ ਪਾਣੀ ਦਾ ਕੀ ਹੁੰਦਾ।
ਨਾ ਨਾ ਚਾਚੀ ਕੀ ਪਤਾ ਪਤਾ ਨਾ, ਹਾਂ ਕੀ ਪਤਾ ਮੇਰਾ ਸਾਲਾ ਜੱਟ ਨਰੇ ਕੁੱਟ ਦੇ।
ਚੱਲ ਠੀਕ ਆ ਜਾ। ਹੁਣ ਤਾਂ ਤੈਨੂੰ ਗੱਲਾਂ ਆਉਂਦੀਆਂ ਨੇ। 1,80,000 ਲੈ ਲੈ ਸਕੂਟਰੀ, ਪੈਸੇ ਤਾਂ ਤੂੰ ਖਾ ਗਿਆ ਸਕੂਟਰੀ, ਤੂੰ ਤਾਂ ਆਪਣੀ ਗੋਲੂ ਨੂੰ ਚਾਹੇ ਸਕੂਟਰੀ ਦੀ ਥਾਂ ਕਾਰ ਲੈ ਕੇ ਦੇ ਦੇ, ਮੇਰੀ ਸਕੂਟਰੀ ਦੇ ਪੈਸੇ ਤਾਂ ਤੂੰ ਖਾ ਗਿਆ ਹੈ। ਚੰਬ ਲਿਆ ਕਿਸੇ ਥਾਂ ਦਾ, ਇਹੋ ਜਿਹਾ ਮਾੜਾ ਸਿਰੀ ਵੀ ਨਾ ਰੱਬ ਕਿਸੇ ਨੂੰ ਦੇਵੇ, ਭੱਠਾ ਬਿਠਾ ਕੇ ਰੱਖਤਾ, ਜਿਹੜੇ ਪੈਸੇ ਸੀ ਸਾਰੇ ਖਾ ਗਿਆ।
ਆਹ ਕੌਣ ਤੀ ਨਹੀਂ ਜਿਹਦੇ ਨਾਲ ਮੋਟਰਸਾਈਕਲ ਚੜ੍ਹ ਕੇ ਆਇਆ?
ਆ ਬੁੱਟਾ ਤੀ, ਹੋਰ ਕੌਣ?
ਕਿਹੜਾ ਬੂਟਾ?
ਸਿਰੀ ਆਪਣਾ ਜਿਹੜਾ ਭੱਜਿਆ।
ਇਹ ਮੋਟਰਸਾਈਕਲ ਕਿਹਦਾ ਲਈ ਫਿਰਦਾ?
ਆਪਣੇ ਪੈਸਿਆਂ ਦਾ ਲਈ ਫਿਰਦਾ, ਜਿਹੜਾ 1,80,000 ਠੱਗ ਕੇ ਲੈ ਗਿਆ। ਮੋਟਰਸਾਈਕਲ ਲੈ ਕੇ ਆਇਆ ਉਹਦਾ। ਕੋਈ ਨਹੀਂ ਇਹਨੂੰ ਸਪਰੇ ਸਪਰੂ ਚੜੀ, ਸਭ ਡਰਾਮੇ ਕਰਦਾ ਇਹ, ਚਾਲਬਾਜ਼ ਕਿਸੇ ਥਾਂ ਦਾ।
ਹੈ ਭੈਣ ਦਾ ਖਸਮ।
ਹੁਣ ਟੈਲਾਂ ਲੈਣ ਚੱਲਿਆ ਸੀ ਜਾਖਲ, ਕਹਿੰਦਾ ਬਾਥਰੂਮ ਤੇ ਟੈਲਾਂ ਲਵਾਉਣੀਆਂ, ਨਾਲੇ ਆਪਣੀ ਘਰ ਵਾਲੀ ਨੂੰ ਸਕੂਟੀ ਲੈ ਕੇ ਦਿੱਤੀ। ਤੂੰ ਕਿਹੜਾ ਘੱਟ ਆ, ਤੇਰੇ ਤੋਂ ਕਿਹੜਾ ਸਰਿਆ ਕੁਛ ਹੈ? ਲੜ ਲੜ ਕੇ ਭਜਾਤਾ। ਜੇ ਚੱਜ ਦਾ ਹੁੰਦਾ ਵੱਡਿਆ ਭਲੋ ਕੇ ਕੰਮ ਲੈ ਲੈਂਦਾ।
ਉਹ ਮੈਂ ਕੀ ਕਰਾਂ, ਉਹ ਤੰਗ ਕਰੀ ਗਿਆ ਹੁਣ ਯਾਰ, ਕੰਮ ਦਾ ਕਰਦਾ ਡੱਕੇ ਦੋ ਨਹੀਂ ਕਰਦਾ ਉਹ, ਹੋਰ ਮੈਂ ਕੀ ਕਰਾਂ ਉਹਨੂੰ ਮੈਂ?
ਨਾਲੇ ਪੈਸੇ ਗਏ, ਨਾਲੇ ਹੁਣ ਸਿਰੀ ਗਿਆ, ਹੁਣ ਕੱਲਾ ਮਰੀ ਜਾ ਕੁੱਤੇ ਦੀ ਮੌਤ।
ਹੁਣ ਭੈਣ ਚੋਦੀ ਮੈਂ ਕੀ ਕਰਾਂ ਦੱਸਾਂ? ਤੂੰ ਆ ਕੇ ਦੁਪਹਿਰੇ ਮੇਰੇ ਚੜ ਗਏ ਨੇ ਸਿਰ ਤੇ।
ਮੈਂ ਕੀ ਕਰਾਂ, ਮੇਰੀਆਂ ਤਾਂ ਮਾਂ ਦੀਆਂ ਦਿੱਤੀਆਂ ਬਾਲੀਆਂ ਵੀ ਵੇਚਤੀਆਂ ਮੈਂ।
ਇਹਨੂੰ ਤਾਂ ਬਾਲੀਆਂ ਦੀ ਸੋਚ ਪਈ ਖੜੀ ਹੈ ਗਾਹਾਂ।
ਸਾਰੀਆਂ ਠੱਗ ਕੇ ਲੈ ਗਿਆ। ਜਵਾਕਾਂ ਦੀ ਫੀਸ ਨਹੀਂ ਭਰੀ ਗਈ, ਸਾਰੇ ਪੈਸੇ ਦੇ ਬੱਬਰ ਚ ਗਏ।
ਜੇ ਮੇਰਾ ਸਾਲਕਾ ਥਾਣੇ ਦੇ ਖੜ ਜਾਣਾ ਫੇਰ ਕੀ ਕਰਦੀ?
ਤੈਨੂੰ ਪਤਾ ਆਪਣੇ ਪੈਸਿਆਂ ਦੀ ਸਕੂਟਰੀ ਦੇਣ ਨੂੰ ਫਿਰਦਾ ਆਪਣੀ ਘਰ ਵਾਲੀ ਨੂੰ। ਕਹਿੰਦਾ ਮੈਂ ਤਾਂ ਗੋਲੂ ਨੂੰ ਸਕੂਟਰੀ ਲੈ ਕੇ ਦੇ ਰਿਹਾ। ਮੈਨੂੰ ਟੀਚਰਾਂ ਕਰਦਾ ਸੀ, ਕਹਿੰਦਾ ਚਾਚੀ ਕਾਹਨੂੰ ਧੁੱਪੇ ਫਿਰੀ ਜਾਂਦੀ ਆ, ਤੂੰ ਵੀ ਸਕੂਟਰੀ ਲੈ ਲਾ।
ਆਹੋ ਭਾਈ, ਤੇਰੇ ਕੋਲ ਤਾਂ ਪੈਸੇ ਆਏ ਹੋਏ ਨੇ ਹਰਾਮ ਦੇ, ਹੁਣ ਤੂੰ ਤਾਂ ਲੈਣੀ ਨੇ, ਚਾਹੇ ਕਾਰਾਂ ਲੈ ਲੈ, ਬੂਟੇ ਛੱਡ ਲੈ ਪਾ ਚਾਹ ਦੀ ਘੁੱਟ।
ਸਾਨੂੰ ਟੀਚਰਾਂ ਕਰਦਾ ਲੈ ਸਾਡੇ ਪੈਸੇ ਲੈ ਕੇ।
ਉਹ ਮੈਨੂੰ ਬਥੇਰਾ ਜ਼ੋਰ ਲਾਇਆ ਲੰਬਰਦਾਰ ਨੇ ਵੀ ਨਾ ਰਲਾ ਇਹਨੂੰ, ਨਾ ਰਲਾ, ਕਿਤੇ ਸੀਰ ਨੇ ਪੂਰ ਨਹੀਂ ਲਿਆ ਹਜੇ ਤੱਕ ਇਹਨੇ।
ਪਤਾ ਨਹੀਂ ਕਿੰਨਾ ਕਿਨੂੰ ਠੱਗ ਕੇ ਆਇਆ। ਮੈਂ ਤਾਂ ਕਹਿੰਦੀ ਆ ਬੇੜਾ ਬਹਿ ਜੇ ਇਹਦਾ, ਰਹਿ ਜੇ ਸੁੱਤਾ ਪਿਆ ਮਰ ਜੇ ਕੰਜਰ, ਮੋਟਰਸਾਈਕਲ ਤੋਂ ਗਿਰ ਕੇ ਟੰਗ ਟੁੱਟ ਜੇ ਇਹਦੀ, ਹੋ ਜੇ ਲੰਗੜਾ। ਸਪਰੇਅ ਤਾਂ ਚੜੀ ਨਹੀਂ, ਪੈ ਜੇ ਮੰਜੇ ਤੇ।
ਕਾਹਨੂੰ ਟੁੱਟ ਗਿਆ ਟੰਗ ਟੁੰਗ, ਕੋਈ ਨੇ ਦੁਖੀ ਦੇ ਲਿਆ ਯਾਰ।
ਮੇਰੀ ਗੱਲ ਸੁਣ, ਠੰਡੇ ਦਿਮਾਗ ਨਾਲ ਸੋਚ, ਜੇ ਹੋ ਸਕਦਾ ਨਾ ਵੱਡਿਆ ਭਲਿਓ ਕੇ ਲਿਆ। ਹਲੇ ਵੀ 1,80,000 ਠੱਗਿਆ ਉਹਨੇ ਆਪਣਾ ਭਲੋ ਭਲੂ ਕੇ।
ਉਹ ਕਿੱਥੋਂ ਆ ਜਾਊਗਾ ਉਹ? ਜੇ ਇਹੋ ਜਿਹਾ ਹੁੰਦਾ ਆਉਣ ਵਾਲਾ ਤਾਂ ਸਾਲ ਲਾ ਜਾਂਦਾ ਪੂਰਾ ਹੈ।
ਤੂੰ ਦੇਖ ਲੈ ਭਲੋ ਭਲੂ ਕੇ ਜੇ ਕੰਮ ਕਰਦਾ, ਸਾਲ ਤਾਂ ਲਵਾ ਲਿਆ ਔਖੇ ਸੌਖੇ।
ਭੈਣ ਦਾ 1,80,000 ਪਹਿਲਾਂ ਦਿੱਤਾ ਉਹਨੂੰ ਹੈ, ਕੱਲ ਨੂੰ ਆ ਕੇ ਨਵਾਂ ਕੋਈ ਚੰਦ ਚਾੜ ਦੂ ਭੈਣ, ਫੇਰ ਦਿੰਦੀ ਫਿਰੇਂਗੀ ਪੈਸੇ ਨੂੰ, ਸਰਦਾ ਨਹੀਂ ਤੈਨੂੰ।
ਵੇ ਹੁਣ ਕਰੀਏ ਕੀ? ਤੂੰ ਵੀ ਨਾਲੇ ਬਾਹਲਾ ਤੱਤਾ ਨਾ ਹੋਇਆ ਕਰ, ਪਿਆਰ ਨਾਲ ਇਹੋ ਜਿਹੇ ਬੰਦੇ ਤੋਂ ਤਾਂ ਜਿੰਨਾ ਮਰਜ਼ੀ ਕੰਮ ਲੈ ਲੈ।
ਕਾਹਨੂੰ ਹੈ ਤੇਰਾ ਭੈਣ ਦਾ, ਤੇਰੇ ਸਾਲ ਦੀ ਮੇਰੇ ਤਾਂ ਕਿਸਮਤ ਹੀ ਮਾੜੀ ਐ। ਉਧਰ 3 ਕਿੱਲੇ ਇਹਦੇ ਡੱਬਰਾਂ 'ਚ ਉਹ ਪਾਣੀ 'ਚ ਡੁੱਬ ਗਏ। ਦੱਸ ਮੈਂ ਉਧਰ ਭੱਜਾਂ ਕਿ ਇਧਰ ਰੇਹ ਪਾਵਾਂ ਕੇ?
ਵੇ ਹੁਣ ਤਾਂ ਆਪਣੇ ਕੋਲ ਪੈਸਾ ਵੀ ਨਹੀਂ ਰਿਹਾ, ਹੋਰ ਕੋਈ ਸੀਰੀਅਲ ਕਿੱਥੋਂ ਲੈ ਕੇ ਆਵਾਂਗੇ? ਤੂੰ ਕੁਛ ਵੀ ਕਰ, ਉਹਨੂੰ ਮਨਾ ਭਲੋ ਕੇ ਲੈ ਆ।
ਕਿੱਥੋਂ ਆਊਗਾ ਹੁਣ? ਹੁਣ ਨਹੀਂ ਆਉਂਦਾ ਉਹ ਭੈਣ ਚੋਦ।
ਚੱਲ ਤੂੰ ਚਾਹ ਪੀ, ਮੈਂ ਚੱਲੀ ਆ ਘਰ।
ਉਹ ਬਹਿ ਜਾ, ਦੁੱਖ ਸੁੱਖ ਦੀ ਗੱਲ ਕਰ ਲੈ ਮਾੜੀ ਮੋਟੀ ਹੁਣ ਹੈ। ਘਰੇ ਉਹ ਬੁੜੀ ਫਿਰੀ ਜਾਂਦੀ ਮੂਹਰੇ ਚਰ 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 ਸਾਰਾ ਦਿਨ ਕਰਦੀ। ਬਹਿ ਜਾ, ਆਪਾਂ ਨਾਲੇ ਬੋਲ ਚਾਲ ਕਰ ਲਾਂਗੇ।
ਮੈਂ ਸਕੂਲ ਦਾ ਟਾਈਮ ਹੋ ਗਿਆ, ਬੱਚੇ ਵੀ ਆਉਣ ਵਾਲੇ ਆ, ਗਿਆ ਵੀ ਆਉਣ ਵਾਲਾ ਸਕੂਲ ਤੋਂ।
ਜਾ ਵਗ ਜਾ, ਭੈਣ ਗੜਾ ਖੜਕੇ ਉਹਦੀ, ਵਗ ਜਾ ਤੂੰ ਨਾ ਭੈਣ ਦੇ ਯਾਰ ਦੇ ਕਦੇ ਪੈਰ ਤੇ ਪਾਣੀ ਪੈਣ ਦੀ। ਜਾ ਵਗ ਜਾ, ਉਜੜ ਜਾ ਇੱਥੋਂ।
ਨਾ ਪੈਸੇ ਤਾਂ ਸੀਰੀ ਨੇ ਠੱਗਿਆ, ਮੇਰੇ ਤੇ ਕਾਹਦਾ ਗੁੱਸਾ? ਜੇ ਚੱਜ ਦਾ ਹੋਵੇ ਤਾਂ ਰੱਖਦਾ ਨਾ ਉਹਨੂੰ। ਐਂ ਤੱਤਾ ਹੋ ਕੇ ਇਹਨੂੰ ਬੋਲਦਾ, ਐਵੇਂ ਤਾਂ ਹੀ ਤਾਂ ਭੱਜਿਆ।
ਮੈਂ ਦੋ ਮਰੂ ਗੁੱਤਨੀ ਚ ਭੈਣ ਚੋਦੀ ਦੇ, ਦਿਮਾਗ ਖਰਾਬ ਕਰ ਰੱਖਿਆ ਸਾਲੀ ਨੇ।
ਜਦੋਂ ਦੇਖੋ ਕਿਸੇ ਦਾ ਗੁੱਸਾ ਮੇਰੇ ਤੇ ਲਾਈ ਜਾਂਦਾ। ਜੇ ਤੂੰ ਚੱਜ ਦਾ ਹੁੰਦਾ ਸੀਰੀ ਨਾ ਭੱਜਦਾ। ਤੇਰੀਆਂ ਕਰਤੂਤਾਂ ਇਹ ਵੀ ਕੁਛ ਨਹੀਂ ਵਿਗੜਿਆ। ਠੰਡੇ ਦਿਮਾਗ ਨਾਲ ਬਹਿ ਕੇ ਸੋਚ ਲਾ, ਮਨਾ ਕੇ ਲਿਆ ਉਹਨੂੰ, ਮੈਂ ਚੱਲੀ ਆ।
ਲਾਤਾ ਮੇਰਾ ਸਾਲਾ ਸਕੀਮ ਹੈ ਗਿਆ। ਕੋਈ ਗੱਲ ਨਹੀਂ ਪੁੱਤ।
ਕਿਹੜੇ ਸਕੂਲ ਚ ਪੜਦਾ ਹੁਆ
ਕਿਹੜਾ ਪੜਦਾ ਜੀ?
ਹੈ?
ਕਿਹੜਾ ਪੜਦਾ ਹੈ?
ਅੱਜ ਕੱਲ ਆਹੀ ਐਸਾ ਵੈਸੀ ਆ ਕੰਮ, ਜਮੀ ਨਹੀਂ ਪੜਦੇ ਜਵਾਕ ਜੀ। ਲਾਤੀ ਜੀਰੀ ਫਿਰ ਕੁਲਦੀਪਾ?
ਲਾਤੀ ਜੀ।
ਚੱਲ ਵਧੀਆ, ਬੂਝਾ ਮਾਰ ਗਈ ਹੂੰ। ਵਧੀਆ ਵਧੀਆ। ਲੈ ਬਾਈ ਉਹ ਕੁਲਦੀਪ
ਹੁਣ ਕਿੱਥੇ ਜੀ?
ਤੜਕੇ ਆ ਜਾਓ, ਉਹ ਤਾਂ ਠੀਕ ਹੋ ਜਾਊਗਾ। ਐ ਕਰੀ ਕੀੜਿਆਂ ਦੇ ਪਾਉਣ ਦੇ ਕਿ ਚੌਲ ਪਾ ਦੀ, ਟੋਬੇ 'ਚ ਲੱਸੀ ਪਾ ਦੀ ਯਾਰ। ਹੋਰ ਇਹਦਾ ਉਹੀ ਨਾਰ ਦੀ ਉਹੀ ਚੜ ਜਾਂਦੀ ਹੈ ਤਾਂ।
ਕਿਉਂ ਬੂਟੇ?
ਕਿਵੇਂ ਆ ਬਾਈ? ਠੀਕ ਆ।
ਤੂੰ ਘਰੇ ਕਿਉਂ ਰਹਿਣ ਲੱਗ ਗਿਆ ਓਏ?
ਮੈਂ ਰਹਿਣੀ ਆ ਬਾਈ ਘਰੇ ਬਸ, ਮੈਨੂੰ ਤਾਂ ਅੱਜ 2 ਦਿਨ ਹੋ ਗਏ, 3 ਦਿਨ।
ਨਾ ਕੰਜਰ ਦਾ, ਤੂੰ ਇੰਨਾ ਤਾਂ ਦੇਖ ਲੈ, ਤੁਹਾਡੀ ਜੀਰੀ ਡੁੱਬੀ ਪਈ ਆ ਉੱਥੇ।
ਕਿਹੜੀ?
ਤੈਨੂੰ ਪਤਾ ਹੀ ਨਹੀਂ ਓਏ?
ਨਾ ਨਾ, ਮੈਂ ਤਾਂ ਆ ਗਿਆ ਦੀ ਬਈ ਚਾਚੇ ਨਾਲ, ਮੈਂ ਆਪਦਾ ਕਰ ਲਾ, ਮੇਰਾ ਥੋੜਾ ਜਿਹਾ ਉਹਦੇ ਨਾਲ ਵਿਗੜ ਗਈ ਦੀ ਮਾੜੀ ਜੀ, ਮੈਨੂੰ ਕਰ ਲੈਣ ਦੇ ਜਿਹੜਾ ਕੁਛ ਕਰ।
ਨਾ ਤੈਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ, ਤੂੰ 1,80,000 ਲੈ ਕੇ ਆ ਬੈਠਾ ਘਰੇ।
ਨਾ ਤੈਨੂੰ ਭੇਜਿਆ ਉਹਨੇ ਐ ਵੀ ਐ ਕਹਿ ਕੇ
ਉਹਨੇ ਤਾਂ ਮੈਨੂੰ ਕਿਉਂ ਭੇਜਿਆ, ਮੈਨੂੰ ਤਾਂ ਪਤਾ ਲੱਗਿਆ ਕਿਤੋਂ।
ਹੈ?
ਮੈਨੂੰ ਤਾਂ ਪਤਾ ਲੱਗਿਆ, ਨਾਲੇ ਜੀਰੀ ਡੁੱਬੀ ਪਈ ਐ, ਮਾੜਾ ਮੋਟਾ ਦੇਖ ਲੈ ਖੇਤ ਜਾ ਕੇ।
ਕਿੱਧਰਲੀ ਡੁੱਬ ਗਈ?
ਉਧਰ ਡੱਬਰਾਂ ਵਾਲੇ 3 ਕਿੱਲੇ ਤੁਹਾਡੇ ਸਾਰੇ ਡੁੱਬੇ ਪਏ ਨੇ, ਲੱਖ ਲੱਖ ਪਾਣੀ ਫਿਰਦਾ।
ਮੈਂ ਤਾਂ ਬੇਲਾਂ ਵੀ ਲਾਈਆਂ ਦੀ ਕੱਦੂ ਦੀਆਂ ਉੱਥੇ ਉਹ।
ਬੇਲਾਂ ਖੜਨਗੀਆਂ ਤੇਰੀਆਂ, ਉਹ ਫਿਰਦੀਆਂ ਨੇ ਮੱਛ ਵਾਂਗੂ ਤਿਰਦੀਆਂ, ਦੇਖ ਲਈ ਜਾ ਕੇ।
ਅੱਛਾ ਯਾਰ।
ਆਹੋ, ਮਾੜੀ ਮੋਟੀ ਸ਼ਰਮ ਕਰ ਲੈ। ਕਹਿੰਦਾ ਸਾਰਾ ਕੁਛ ਤੁਹਾਡਾ ਲੋਨ ਲੂਣ ਲਿਆ ਹੋਇਆ ਉਹਦੇ ਤੇ, ਕੰਜਰ ਦਾ ਕੀ ਆ ਉਹਦੇ ਕੋਲੇ ਰੁਪਈਏ 1 ਲੱਖ ਲੈ ਕੇ 80 ਤੂੰ ਲੈ ਕੇ ਇੱਥੇ ਆ ਬੈਠਾ।
ਓਏ ਉਹਨੂੰ ਬੋਲਣ ਦਾ ਨਹੀਂ ਪਤਾ, ਹੁਣ ਜਮੀ ਨਹੀਂ ਪਤਾ ਹੈਗਾ ਬੋਲਣ ਦਾ। ਮਾੜਾ ਮੋਟਾ ਮਿੱਠਾ ਬੋਲੇ, ਮੈਂ ਕਾਹਨੂੰ ਆਉਂਦਾ? ਉਹਦਾ ਪੈਂਦਾ ਮੇਰੇ ਨਾਲ ਵੱਡੂ ਖਾਊ, ਮੈਂ ਬਈ ਕਿਵੇਂ ਜਾਊਂ?
ਉਹ ਚੱਲ ਜਿਹੜਾ ਕੁਝ ਹੋਣਾ ਸੀ ਉਹਦਾ ਹੋ ਗਿਆ, ਹੁਣ ਕਹਿੰਦਾ ਤੂੰ ਤਾਂ ਥੋੜਾ ਮੋਟਾ ਦੇਖ ਲੈ ਖੇਤ ਜਾ ਕੇ।
ਦੇਖਦਾ ਮੈਂ ਕੋਈ ਨਾ ਫਿਰ।
ਬਾਗ ਜੀ ਕੰਜਰ ਦੇ ਹੁਣ।
ਤੈਨੂੰ ਉਹਨੇ ਸਿਖਾ ਕੇ ਤਾਂ ਨਹੀਂ ਭੇਜਿਆ, ਮੈਨੂੰ ਐ ਦੱਸ ਦੇ।
ਓਏ ਓਏ ਉਹਨੇ ਕਿਉਂ ਭੇਜਿਆ ਯਾਰ ਮੈਨੂੰ? ਮੈਂ ਤਾਂ ਉਹ ਲੰਘਿਆ ਜਾਂਦਾ ਸੀ, ਤੈਨੂੰ ਦੇਖ ਲੈ ਇੱਥੇ ਬੈਠੇ ਨੂੰ, ਮੈਂ ਕਿਹਾ ਇਹ ਤਾਂ ਆ ਬੈਠਾ ਕੰਜਰ ਦਾ ਲੈ ਕੇ ਪੈਸੇ।
ਉਹ ਤਰਸ ਤਾਂ ਮੈਨੂੰ ਵੀ ਉਹਦਾ ਯਾਰ ਆਉਂਦਾ ਹੈਗਾ, ਉਹਨੇ ਲੈ ਰੱਖਿਆ ਖਾਸਾ ਬੈਂਕ ਤੋਂ ਪੈਸੇ, ਮੈਨੂੰ ਦੱਸ
ਉਹ ਹੋਰ ਹੁਣ ਕੰਜਰ ਦਾ ਲਿਮਟਾਂ ਲੁਮਟਾਂ ਬਥੇਰੀਆਂ ਚੱਕੀ ਬੈਠਾ, ਤੂੰ ਲੈ ਕੇ ਪੈਸੇ ਤੂੰ ਮੁੱਕਰ ਗਿਆ।
ਮੈਂ ਤਾਂ ਕਾਹਨੂੰ ਮੁੱਕਰਿਆ, ਮੈਂ ਪੈਸੇ ਲੈ ਕੇ ਨਹੀਂ ਮੁੱਕਰਿਆ।
ਜੇ ਨਾ ਮੁੱਕਰਿਆ ਹੁੰਦਾ ਖੇਤ ਨਾ ਜਾਂਦਾ ਫਿਰ ਤੂੰ।
ਹਾਂ, ਮੈਂ ਤੈਨੂੰ ਪੈਂਤਰਾ ਦਿਖਾਉਂਦਾ ਸੀ, ਮੈਂ ਕਿਹਾ ਪੈਂਤਰਾ ਦਿਖੇ ਜੱਟ ਨੂੰ ਫੇਰ ਪਤਾ ਲੱਗੇ।
ਦਿਖਾਉਂਦਾ ਸੀ ਤੂੰ ਪੈਂਤਰੇ। ਬਾਗ ਜੀ ਕੰਜਰ ਦਾ ਖੇਤ
ਹਾਂ ਕੋਈ ਨਾ, ਮੈਂ ਆਪੇ ਦੇਖ ਲੂੰ, ਕਰ ਲੂੰ ਗੱਲ ਮੈਂ।
ਗੱਲ ਕਰ ਲੂੰ, ਗੱਲ ਨਹੀਂ, ਬਾਗ ਜੀ ਅੱਜ ਚੰਗਾ।
ਚੰਗਾ, ਤੇਰੇ ਪਾਪੇ ਕਰਕੇ ਮੈਂ ਉਹ ਕਰ ਲੈਣਾ ਕੰਮੀ ਵਾਲੇ, ਤੈਨੂੰ ਦੱਸਾਂ ਮੈਂ।
ਠੀਕ ਹੈ। ਓਏ ਬਾਗ ਜੀ ਤੂੰ ਕੋਈ ਨਾ, 100 ਗੁੱਸੇ ਗਿੱਲੇ ਹੁੰਦੇ ਨੇ, ਠੀਕ ਹੈ।
ਹਾਂ ਵੀ ਚੱਲ ਬਥੇਰਾ ਸਾਡਾ ਕਰਿਆ ਤੁਸੀਂ।
ਕੋਈ ਨਾ ਕੋਈ ਨਾ, ਆ ਜੀ।
ਚੰਗਾ। ਕੋਈ ਫਿਕਰ ਨਹੀਂ ਵੀ 3 ਕਿੱਲੇ ਡੁੱਬ ਗਏ, ਅਜੇ ਤਾਂ ਮਰਦੇ ਨੇ ਇਹ ਜੇ ਕੋਈ ਫਿਕਰ ਨਹੀਂ। ਸਤਿ ਸ੍ਰੀ ਅਕਾਲ ਚਾਚਾ। 3 ਕਿੱਲੇ ਜੇ ਜਮੀ ਡੁੱਬ ਗਏ ਹੈ, ਉਹ ਜਮੀ ਗੌਰ ਨਹੀਂ ਕੀਤੀ ਤਾਂ। ਸਤਿ ਸ੍ਰੀ ਅਕਾਲ ਦਾ ਜਵਾਬ ਤਾਂ ਦੇ ਦੇ, ਹੁਣ ਤੂੰ ਆਕੜਿਆ ਬੈਠਾ ਜੇ ਮੈਂ ਨੀਵਾਂ ਹੋ ਕੇ ਆਇਆ।
ਸਤਿ ਸ੍ਰੀ ਅਕਾਲ ਨੂੰ ਹਾਂ, ਤੂੰ ਯਾਤਰਾ ਤੋਂ ਆਇਆ ਯਾਰ। ਮੈਂ ਦੱਸੋ ਓਏ, ਲੈ ਕੇ ਪੈਸੇ ਤੂੰ ਨਵਾਂ ਮੋਟਰਸਾਈਕਲ ਲਈ ਫਿਰੀ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਜਮੀ ਡੁੱਬ ਗਏ। ਕਿਹਨੇ ਲੈਤਾ ਨਵਾਂ ਮੋਟਰਸਾਈਕਲ? ਕਿਹਨੇ ਕਹਿਤਾ ਤੈਨੂੰ?
ਆ ਤੇਰੀ ਚਾਚੀ ਕਹਿੰਦੀ ਐ, ਕਹਿੰਦੀ ਨਾਲ ਤਾਂ ਗੁਸਲਖਾਨੇ ਤੇ ਉਹ ਪੱਥਰ ਲਵਾਉਂਦੇ ਫਿਰਦੇ ਨੇ, ਉਹ ਨਵਾਂ ਜਿਹਾ ਕੀ ਆਇਆ ਉਹ ਹੈ, ਨਾਲੇ ਨਵਾਂ ਮੋਟਰਸਾਈਕਲ ਲਈ ਫਿਰਦਾ।
ਚਾਚੀ ਦੇ ਵੀ ਬਣਦਾ ਗੋਲਾ, ਮੈਨੂੰ ਤਾਂ ਹੁਣ ਪਤਾ ਲੱਗਿਆ। ਕਾਹਨੂੰ ਲੈਤਾ ਮੋਟਰਸਾਈਕਲ ਨਵਾਂ? ਸਾਡੀ ਭਾਪਣੀ ਕੇ ਉਹਦਾ ਤਾਂ ਪ੍ਰਾਹੁਣੇ ਦਾ, ਉਹ ਤੋਂ ਲੈ ਕੇ ਆਇਆ ਦੀ 4 ਦਿਨ। ਹਾਂ ਭਾਈ, ਪੱਥਰ ਲਵਾਇਆ, ਮਕਰਾਣੇ ਤੋਂ ਲਿਆਤਾ ਪੱਥਰ, ਫਫਾਰਾ ਲਵਾਤਾ ਗੋਲੋਂ, ਕਹਿੰਦੀ ਫਫਾਰਾ ਲਵਾ ਦੇ, ਮੈਂ ਤਾਂ ਫਫਾਰਾ ਵੀ ਲਵਾਇਆ।
ਫੁਹਾਰਾ ਤੈਂ ਕਾਹਨੂੰ ਲਵਾਇਆ? ਫੁਹਾਰਾ ਤਾਂ ਤੇਰੀ ਚਾਚੀ ਦੇ ਬਾਲੀਆਂ ਨੇ ਲਵਾਇਆ, ਕੰਡੇ ਵੇਚ ਕੇ ਫੁਹਾਰਾ ਲਵਾਇਆ ਭਾਈ।
ਅੱਛਾ, ਵੀ ਉਹ ਤੈਨੂੰ ਆਇਆ ਵੀ ਉਹ ਪੈਸਿਆਂ ਦਾ ਮੈਂ ਪੱਥਰ ਲਵਾ ਲਿਆ ਹੈ।
ਤੇ ਹੋਰ ਕੀ ਕਰਿਆ ਤੈਨੇ?
ਚਾਚੋ ਤਾਂ ਲੱਗ ਗਏ ਮੇਰੇ 70,000 ਡਾਕਟਰ ਨੂੰ ਦੇਤਾ ਵੀ।
ਉਹ ਰਹਿਣ ਦੇ ਓਏ, ਰਹਿਣ ਦੇ ਬਾਬਾ, ਰਹਿਣ ਦੇ ਤੂੰ,
ਹਾਂ, 20,000 ਰੁਪਇਆ ਮੇਰਾ ਦਵਾਈ ਤੇ ਲੱਗ ਗਿਆ। 800 ਦੀ ਗੋਲੀ ਆਉਂਦੀ ਆ ਇੱਕ, ਜਿਹੜਾ ਉਰੋਂ ਬੜਿਆ ਹੋਇਆ ਸਾਰਾ ਭਰਦੀ ਆ, ਉਹ ਐ ਪਤਾ ਲੱਗਦਾ ਵੀ ਜਾਂਦਾ।
ਰਹਿਣ ਦੇ। ਮਾੜੀ ਮੋਟੀ ਤੈਨੂੰ ਸ਼ਰਮ ਚਾਹੀਦੀ ਹੈ, ਹੈ ਵੀ 3 ਕਿੱਲੇ ਡੱਬਰਾਂ 'ਚ ਡੁੱਬੇ ਪਏ ਨੇ, ਹੈ ਆ ਕੇ ਮਾੜਾ ਮੋਟਾ ਦੇਖ ਲੈ ਮੀਂਹ ਕਣੀ ਦੇ ਵਿੱਚ।
ਨਾ ਲੈਂਦਾ ਚਾਚਾ ਉਹ, ਮੈਂ ਕਿਹੜਾ ਤੈਨੂੰ ਕਿਹਾ ਸੀਗਾ ਨਾ ਲੈਂਦਾ?
ਲੈਣਾ ਪੈਂਦਾ ਭਾਈ ਸਾਨੂੰ, ਹੋਰ ਕੀ ਕਰੀਏ,
ਲੈਣਾ ਪੈਂਦਾ, ਤਾਂਹੀਓ ਤਾਂ ਮਰਦੇ ਹੋ ਜਦੋਂ 75 75 80 80 ਹਜ਼ਾਰ ਨੂੰ ਲੈਂਦੇ ਹੋ, ਤਾਂਹੀਓ ਮਰਦੇ ਹੋ।
ਡੰਡੇ ਨੂੰ ਲੈਣੀਆਂ ਪੈਂਦੀਆਂ ਨੇ, ਹੈ ਕੱਟ ਕੇ ਦਿੰਦਾ ਨਹੀਂ ਕੋਈ।
ਹਾਂ, ਲੈਣੀਆਂ ਪੈਂਦੀਆਂ, ਦਿੰਦਾ ਨਹੀਂ। ਨਾਲੇ ਹੁਣ ਵੀ ਮੇਰੇ ਨਾਲ ਐ ਬੋਲੀ ਜਾਂਦਾ। ਤੈਨੂੰ ਮੈਂ ਕੀ ਕਹਿੰਦਾ ਹੁੰਦਾ ਸੀ ਪਹਿਲਾਂ ਵੀ ਭਾਈ ਮਿੱਠਾ ਬੋਲ ਪਿਆ ਕਰ ਓਏ, ਨਾ ਇਹੀ ਜੀ ਬੜ ਬੋਲੀ ਬੋਲਿਆ ਕਰ ਮੈਨੂੰ। ਤਾਂਹੀਓ ਇਹੋ ਜਿਹੇ ਸਿਆਪੇ ਹੋਏ ਨੇ, ਨਹੀਂ ਕੀ ਲੋੜ ਤੀ
ਚੱਲ ਮੇਰੀ ਗੱਲ ਸੁਣ ਬੂਟਿਆ, ਹੁਣ ਆ ਤਾਂ ਗਿਆ ਭਾਈ ਬਣ ਕੇ, ਭਾਈ ਬਣ ਕੇ ਸਾਲ ਲਵਾ ਦੇ, ਮੈਂ ਬਹੁਤ ਔਖਾ ਹੈਂ।
ਕੀ।
ਮੈਨੂੰ ਦੋ ਤਿੰਨ ਪਾਸੇ ਦਾ ਖੇਤ ਹੋ ਗਿਆ ਆਪਣਾ, ਡੱਬਰਾਂ 'ਚ ਹੋ ਗਿਆ, ਸਟੇਸ਼ਨ ਗਣੀ ਹੋ ਗਿਆ, ਹੈ ਮੈਂ ਭਾਈ ਬਹੁਤ ਔਖਾ ਯਾਰ, ਲਵਾ ਦੇ ਭਾਈ ਬਣ ਕੇ, ਹੈਂ।
ਮੈਂ ਚਾਚਾ ਹਜੇ ਠੀਕ ਨਹੀਂ ਹੈਗਾ, ਮੇਰਾ ਤਾਂ ਇੱਥੋਂ ਸਾਰਾ ਵੜਿਆ ਪਿਆ ਹੈਗਾ।
ਉਹ ਠੀਕ ਨੂੰ ਤੈਨੂੰ ਕੀ ਹੁੰਦਾ ਯਾਰ, ਹੈ
ਹਾਂ ਚੱਲ ਮੈਂ ਜੇ ਤੂੰ ਬਾਲਾ ਕਰਦਾ, ਮੈਂ ਤਾਂ ਹਾਦਾ ਨਾਰਾ ਮਾਰਨ ਗਿਆ ਤੇ ਇੱਕ ਮੈਥੋਂ ਕੰਮ ਤਾਂ ਨਹੀਂ ਬਣਦਾ ਦੇਖ, ਕਿਉਂਕਿ ਮੇਰੀ ਵੀ ਸਿਹਤ ਹਨਾ ਖਰਾਬ ਹੈ ਬਈ। ਆਪਦਾ ਸਟਾਰਟਰ ਦੀ ਮੈਂ ਮੋਟਰ ਦੀ ਸੁੱਚ ਦੱਬ ਦਿਆ ਕਰੂ ਆਟੋਮੈਟਿਕ ਹਨਾ ਬਈਆ ਲਾ ਦਿਆ ਕਰੀ, ਦੱਬ ਦਿਆ ਕਰੂ, ਸਾਰਾ ਕਰ ਦਿਆ ਕਰੂ, ਪਰ ਮੈਥੋਂ ਤੁਰਿਆ ਫਿਰਿਆ ਨਹੀਂ ਜਾਂਦਾ ਵਾਹਨ 'ਚ। ਰਾਖੀ ਰੱਖ ਲਿਆ ਕਰੂੰਗਾ ਉਹਨਾਂ ਟਾਈਮ ਜਿੰਨਾ ਟਾਈਮ ਮੈਂ ਠੀਕ ਨਹੀਂ ਹੁੰਦਾ। ਡਾਕਟਰ ਕਹਿੰਦਾ ਤੂੰ ਤਾਂ 7-8 ਮਹੀਨੇ ਲੋਟ ਨਹੀਂ ਹੁੰਦਾ ਉਹ, ਜੇ ਤੈਨੂੰ ਦੱਸਾਂ ਮੈਂ।
7-8 ਮਹੀਨੇ ਤੋਂ ਨਿਖੜ ਜਾਏਗਾ ਗਾਹਾਂ। ਤੂੰ ਵਧੀਆ ਸਕੀਮਾਂ ਲਾਉਣਾ ਹੈ, ਮਹੀਨਾ ਤਾਂ ਇਹਨੇ ਪਹਿਲਾਂ ਕਲੇਸ਼ ਲੰਘਾਤਾ, 7-8 ਮਹੀਨੇ ਤੋਂ ਹੋਰ ਨਹੀਂ ਕੰਮ ਕਰਦਾ, ਫਿਰ ਤੇ ਤੋਂ ਕਿਹੜਾ ਤੇ ਮੈਂ ਪੂਜਾ ਕਰਾਉਣੀ ਬਿਠਾ ਕੇ ਭਾਈ।
ਜਦੋਂ ਚਾਚਾ ਮੈਂ ਠੀਕ ਹੋ ਗਿਆ ਯਾਰ, ਮੈਂ ਲਵਾ ਦੂੰ। ਮੈਂ ਤੇ ਭੱਜਿਆ ਜਾਂਦਾ, ਤੈਨੂੰ ਪਹਿਲਾਂ ਕਿਹਾ ਸੀ ਵੀ ਭਾਈ ਪੈਸੇ ਲੈ ਲਾ ਆਪਦੇ, ਪੈਸੇ ਨਹੀਂ ਉਦੋਂ ਦਿੱਤੇ।
ਤੂੰ ਤਾਂ ਨਗ ਪੂਰੇ ਕਰਦਾ ਹੈ।
ਹਾਂ, ਮੈਂ ਤਾਂ ਆਪਦੇ ਇੱਕ ਨੰਬਰ ਸਟੈਂਡ ਤੇ ਖੜਿਆ, ਤੂੰ ਹੀ ਨਹੀਂ ਮੰਨਦਾ।
ਚੰਗਾ ਮੜ ਜੇ ਬੰਦਾ ਕੱਖ ਕਢਾ ਦੇ ਬਾਈ, ਮੈਂ ਖੱਤੇ ਕਰੇ ਗਏ ਥੋੜਾ ਜਿਹਾ।
ਤੈਨੂੰ ਦੱਸਿਆ ਚਾਚਾ, ਉਰੋਂ ਬੜਿਆ ਪਿਆਗਾ, ਕਿੱਥੇ ਖੱਤਿਆਂ ਚੋਂ ਨਿਕਲਦੇ ਨੇ ਕੱਖ। ਮੈਂ ਤਾਂ ਆਪ ਉਹ ਮਿਸਤਰੀ ਦਿਹਾੜੀ ਤੇ ਲਾਇਆ ਇੱਕ ਦਿਹਾੜੀ ਆ।
ਇਹ ਗੜਾਵੇ ਤੁਸੀਂ ਨਾ ਕਿਹਦੇ ਆਖੇ ਲੱਗਿਓ, ਮੈਨੂੰ ਪਤਾ ਤੂੰ ਖਾਨਾ ਪੂਰਤੀਆਂ ਕਰਨ ਵਾਸਤੇ ਆਇਆ ਉਰੇ ਹੁਣ।
ਮੈਂ ਤਾਂ ਹਾਦਾ ਨਾਰਾ ਮਾਰਨਾਗਾ ਵੀ ਚਾਚੇ ਦੇ 3 ਕਿੱਲੇ ਡੁੱਬ ਗਏ।
ਹੈ
ਆਉਣਾ ਪੈਂਦਾ ਭਾਈ, ਸੀਰੀ ਸਾਂਝ ਦਾ ਸਾਰਾ ਸਾਂਝ ਹੁੰਦਾ ਹੈ।
ਡੁੱਬ ਗਏ ਨਾਲੇ ਹੋਰ। ਜਾ ਮੋਟਰ ਦੀ ਨਿਗਾਹ ਰੱਖ ਲਈ, ਜੇ ਆ ਕੇ ਸੁੱਚ ਦੱਬਦੀ ਮੜ ਜੀ, ਉਹ ਕੱਢਦਾ ਖੱਤੇ 'ਚ ਕੱਖ ਦੇ ਮੜ ਜੇ।
ਕੋਈ ਨਾ ਕੋਈ ਨਾ, ਹਾਂ ਕੋਈ ਨਾ, ਤਾਂ ਮੈਂ ਦੱਬ ਦੂੰ। ਕੱਢਦੇ ਕੱਢਦੇ। ਹਲਕਾ ਫੁਲਕਾ ਕੰਮ ਤਾਂ ਕਰਨਾਗਾ, ਡਾਕਟਰ ਕਹਿੰਦਾ ਬਾਹਲਾ ਨਹੀਂ ਕਰਨਾ ਵਜਨ ਵਾਲਾ। ਇਹ ਕੱਢਿਆ ਕੱਖ, ਆਏ ਹਾਏ, ਤੂੰ ਕੱਢ ਲਾ ਕੱਖ ਯਾਰ।
ਹੋ ਹੋ ਗਰਮੀ ਆ ਤਾਂ ਬੂਟਾ ਪਿਆ। ਵੇ ਸ਼ੁਕਰ ਆ ਬੁੱਟਿਆ ਤੂੰ ਆ ਗਿਆ।
ਸਤਿ ਸ੍ਰੀ ਅਕਾਲ ਚਾਚੀ, ਹੋ ਠੀਕ ਆ?
ਸਤਿ ਸ੍ਰੀ ਅਕਾਲ, ਠੀਕ ਆ। ਵੇ ਤੇਰਾ ਚਾਚਾ ਕਿੱਥੇ ਆ?
ਚਾਚਾ ਦਾ ਮੇਰਾ ਕੱਖ ਕੱਢਦਾ ਫਿਰਦਾ ਉਹ ਥੱਲੜ ਦੇ ਬਹਾਨਾ ਚ।
ਵੇ ਮੈਂ ਤਾਂ ਫੋਨ ਮਿਲਾ ਮਿਲਾ ਕੇ ਥੱਕ ਗਈ, ਸੁੱਚ ਆਫ ਕਰੀ ਬੈਠਿਆ। ਸਵੇਰ ਦੀ ਮੱਝ ਰਿੰਗੀ ਜਾਂਦੀ ਆ, ਜਾ ਬੁਲਾ ਕੇ ਲਿਆ ਮੜ ਜਾ।
ਤੂੰ ਬੁਲਾ ਲਿਆ ਚਾਚੀ, ਮੈਂ ਤਾਂ ਉੱਠਣਾ ਨਹੀਂ ਹੈਗਾ, ਡਾਕਟਰ ਕਹਿੰਦਾ ਵੀ ਉੱਚੇ ਨੀਵੇਂ ਵਾਹਣ ਚ ਪੈਰ ਨਹੀਂ ਧਰਨਾ ਤੈਂ।
ਵੇ ਮੈਂ ਤਾਂ ਤੁਰ ਕੇ ਆਉਂਦੀ ਥੱਕ ਗਈ ਖੇਤ ਤੋਂ, ਗਰਮੀ ਪਤਾ ਕਿੰਨੀ ਆ, ਮੱਚ ਗਈ ਮੈਂ ਤਾਂ ਆਉਂਦੀ।
ਗਰਮੀ ਕਿੱਥੇ ਗਈ, ਇੰਨੀ ਤਾਂ ਠੰਡ ਪਈ ਨਾ, ਤਾਂ ਸਿਮਲਾ ਬਣਿਆ ਪਿਆ।
ਲੈ ਖਬਰੇ ਤੂੰ ਕੀ ਅੱਗ ਸੁਆ ਖਾਨਾ, ਮੈਂ ਤਾਂ ਭਾਈ ਬਹੁਤ ਗਰਮੀ ਚ ਮੱਚ ਗਈ।
ਲੈ ਕੀ ਖਾਣਾ ਮੈਂ ਚਾਚੀ? ਮੈਂ ਤਾਂ ਆਹੀ ਖਾਨਾ ਗਾ, ਰਾਮਦੇਵ ਦੀ ਬੂਟੀ ਖਾਨਾ ਮੈਂ। ਆਹ ਦਿਖਾ ਕੇ ਦੇਖ, ਜਮਾਂ ਠੰਡਾ ਠਾਰ ਕਰ ਦਿੰਦੀ ਆ ਕਿਰਾਂ ਤਾਂ।
ਕਿਹੜੀ ਬੁੱਟੀ?
ਰਾਮਦੇਵ ਤੋਂ ਲਿਆਤੀ ਦੀ ਇਹ ਉੱਥੋਂ, ਜਿਹੜਾ ਉਹਨਾਂ ਦੇ ਉਹ ਬਣੇ ਹੁੰਦੇ ਨੇ ਦੁਕਾਨਾਂ ਆਈਆਂ ਤੋਂ।
ਅੱਛਾ।
ਲੈ ਖਾ ਕੇ ਦੇਖ।
ਵੇ ਮੈਂ ਕੋਈ ਨਹੀਂ ਖਾਂਦੀ, ਖਬਰੇ ਤੇਰਾ ਕੀ ਭਰੋਸਾ ਤੂੰ ਕੀ ਖਿਲਾ ਦੇ।
ਲੈ ਚਾਚਾ ਵੀ ਖਾਂਦਾ ਮੈਥੋਂ ਲੈ ਕੇ, ਇਹਦਾ ਕੋਈ ਨੁਕਸਾਨ ਥੋੜੀ ਆ, ਗੋਲੋਂ ਖਾਂਦੀ ਹੈਗੀ ਮੇਰੇ ਵਾਲੀ। ਖਾ ਕੇ ਦੇਖ।
ਸੱਚੀ?
ਲਾਹੌਰ ਆ।
ਅੱਛਾ, ਫਿਰ ਗਰਮੀ ਨਹੀਂ ਲੱਗਦੀ ਇਸ ਨਾਲ?
ਲਾ ਤੈਨੂੰ ਮੈਂ ਖਾ ਕੇ ਦਿਖਾਉਂ। ਹੈ ਗਰਮੀ ਨਾ ਕਿਤੇ, ਤੂੰ ਤਾਂ ਐ ਕਹੇਂਗੀ ਜਿਵੇਂ ਨਿੰਬੂ ਪਾਣੀ ਜਾਂਦਾ ਅੰਦਰ, ਇਹਦਾ ਇੰਨੀ ਠੰਡ ਮਾਰਦੀਆਂ ਆ।
ਗਰਮੀ ਨਹੀਂ ਲੱਗਦੀ?
ਦੇਖ ਲਾ ਦੇ ਹੈ ਆ।
ਅੱਛਾ, ਤੇਰੇ ਚਾਚੇ ਨੇ ਤਾਂ ਕਦੇ ਦੱਸਿਆ ਹੀ ਨਹੀਂ।
ਚਾਚਾ ਕਿਵੇਂ ਦੱਸੂ ਚਾਚੀ ਤੈਨੂੰ, ਅੱਧੀਆਂ ਗੱਲਾਂ ਹੀ ਦੱਸਦਾ। ਲੈ ਖਾ ਲਾ ਖਾ ਲਾ, ਇੱਧਰਲੇ ਪਾਸੇ ਜਾੜ ਕਣੀ ਦੀ ਫੱਕਾ ਮਾਰੀ ਆ।
ਖਾ ਲਾ ਸੱਚੀ।
ਬਹੁਤ ਵਧੀਆ ਚੀਜ਼ ਆ, ਇਹਨੂੰ ਤਾਂ ਬਾਦਲ ਵਰਗੇ ਕੈਪਟਨ ਵਰਗੇ ਸਾਰੇ ਖਾਂਦੇ ਨੇ।
ਚੱਲ ਇਹ ਮੈਂ ਖਾਨੀ ਆ, ਤੂੰ ਚਾਚੇ ਨੂੰ ਲਿਆ ਬੁਲਾ ਕੇ।
ਕੋਈ ਨਾ, ਚਾਚੂ ਨੂੰ ਤਾਂ ਮੈਂ ਲੈ ਆਉਣਾ।
ਮੇਰੀ ਸਕੂਟਰੀ ਅੜ ਗਈ। ਉਹ ਪਹਾੜ ਕਿੱਡੇ ਕਿੱਡੇ ਹੈ, ਉਹ ਗਈਆਂ ਤੁਰੀਆਂ ਆਉਂਦੀਆਂ।
ਕੀ ਕਰੀ ਜਾਂਦੀਆਂ ਨੀ?
ਉਹ ਅੱਗ ਲੱਗ ਗਈ,
ਕਿੱਥੇ ਲੱਗ ਗਿਆ ਅੱਗ?
ਉਹ ਦੇਖ ਬੰਦੇ ਤੁਰੇ ਆਉਂਦੇ ਆ।
ਕੀ ਖਾ ਰੱਖੇ ਨੇ?
ਉਹ ਪਹਾੜ ਦਿਖਦੇ ਨੇ, ਉਹ ਦੇਖ ਉਹ ਦੇਖ, ਉਹ ਟਰੱਕ ਆ ਗਿਆ।
ਉਹ ਕੀ ਖਾ ਰੱਖਿਆ ਤੈਂ?
ਪਿੱਛੇ ਬਹਿ ਜਾ, ਮੈਂ ਸਕੂਟੀ ਚਲਾ ਰਹੀ ਆ।
ਇਹ ਕੰਜਰ ਦੀਆਂ ਕਹਾ ਮੱਕੀ ਐ, ਆ ਗਿਆ ਟਰੱਕ।
ਉਹ ਦੇਖ, ਉਹ ਕਿੰਨੇ ਬੰਦੇ ਤੁਰੇ ਆਉਂਦੇ ਆ, ਉਹ ਦੇਖ
ਮੈਂ ਖਾ ਕੀ ਰੱਖਿਆ ਤੈਨੇ? ਕੀ ਖਾ ਰੱਖਿਆ ਤੈਨੇ?
ਉਹ ਦੇਖ ਉੱਧਰ।
ਉਹ ਤਾਂ ਖਾ ਕੀ ਰੱਖਿਆ?
ਉਹ ਤਾਂ ਮੈंने ਬੂਟੀ ਖਾਧੀ ਆ ਠੰਡੇ ਹੋਣ ਵਾਲੀ, ਉਹ ਬੁੱਟੇ ਨੇ ਖਵਾਈ ਆ।
ਕਿਹੜੀ ਬੂਟੀ?
ਤੂੰ ਵੀ ਖਾ ਲੈ ਥੋੜੀ ਜੀ, ਸਕੂਟੀ ਤੇ ਬਹਿ ਜਾ ਨਾਲ।
ਆਪਾਂ ਚੱਲਦੇ ਆਂ।
ਆ ਖੋਤੇ।
ਹਾਂ।
ਉਹ ਮੇਰੇ ਸਾਲਕਣੀ ਦਾ ਸੁੱਖਾ ਇਹ।
ਵੀ ਉਹ ਦੇਖ ਕਿੰਨੀਆਂ ਮੱਝਾਂ ਤੁਰੀਆਂ ਆਂਦੀਆਂ।
ਓਏ ਲੁਗੜਾ ਮਾਉ ਬੂਟੇ ਤੈਨੂੰ ਮੇਰਾ ਸਾਲਕ।
ਬੰਬ ਬੰਬ ਮਿਸਾਈਲ ਸੁੱਟੀ।
ਓ ਬੂਟੇ, ਬੂਟੇ ਓਏ, ਓ ਬੂਟੇ, ਓ ਬੂਟੇ।
ਚੱਲ ਤੂੰ ਫੇਰੇ ਲੈਣਾ ਉਰੇ, ਥੱਲੇ ਬਹਿ ਜਾ, ਜੰਗ ਲੱਗ ਰਹੀ ਚੀਜ਼ ਨਾਲ। ਥੱਲੇ ਬਹਿ ਜਾ।
ਓ ਕਿਹੜੀ ਜੰਗ ਲੱਗ ਰਹੀ ਹੈ ਕੰਜਰ ਦਿਆ?
ਪਰਾਂ ਹੋ ਜਾ।
ਸਾਲਕਣੀ ਦੇ ਸੁੱਖਾ ਖਾ ਰੱਖੇ ਨੇ। ਓਏ ਬੂਟੇ।
ਹਾਂ।
ਓਏ ਇੱਕ ਫੇਰੇ ਦੀ ਕਿਤੇ ਬੈਠਿਆ?
ਉਹ ਤੇਰੇ ਜੰਗ ਲੱਗ ਰਹੀ, ਸਾਡੇ ਘਰੇ ਸੁਨੇਹਾ ਦੇ ਦੇ।
ਕਿਉਂ?
ਵੀ ਬੂਟਾ ਦਾ ਸ਼ਹੀਦੀ ਪ੍ਰਾਪਤ ਕਰੂ।
ਭੈਣ ਨੂੰ ਤੇਰੀ ਨੂੰ।
ਕੀ ਹੋ ਗਿਆ? ਆ ਚਾਚਾ, ਚਾਚਾ ਬੈਰੀ।